ਅੱਛਾ, ਇੱਕ ਤੁਹਾਡਾ ਨਾ ਇੱਕ ਕਮੈਂਟ ਬਹੁਤ ਵਾਇਰਲ ਹੋਇਆ, ਜਿਸ ਨੇ ਸਕਰੀਨਸ਼ਾਟ ਖਿੱਚ ਕੇ ਵਾਇਰਲ ਕੀਤਾ, ਉਹ ਵੀ ਸ਼ਾਇਦ ਤੁਹਾਡਾ ਕੋਈ ਆਪਣਾ ਹੋ ਸਕਦਾ, ਕੋਈ ਬੇਗਾਨਾ ਹੋ ਸਕਦਾ।
ਹੂੰ ਹੂੰ
ਉਸ ਦੇ ਵਿੱਚ ਤੁਸੀਂ ਕਿਸੇ ਨੂੰ ਕਮੈਂਟ ਕੀਤਾ ਕੁੜੀ ਦੀ ਪੋਸਟ ਥੱਲੇ ਆਈ ਲਵ you, ਉਹਦਾ ਕੀ ਸੱਚ ਹੈ?
ਦੇਖੋ ਮਹਾਰਾਜ, ਮੈਂ ਕਹਿੰਦਾ ਮਹਾਰਾਜ, ਇਹ ਜਿਹੜੇ ਕਮੈਂਟ ਕਮੁੰਟ ਬਣਾਉਣੇ ਆ ਨਾ, ਠੀਕ ਹੈ ਨਾ, ਇਹ ਝੱਟ ਬਣ ਜਾਂਦੇ ਨੇ ਇਦਾਂ, ਠੀਕ ਆ। ਅੱਜ ਤੋਂ ਮਹੀਨਾ ਪਹਿਲਾਂ ਮੇਰਾ ਬਲਾਤਕਾਰ ਬਣਾਇਆ ਸੀ ਇਹਨਾਂ ਨੇ, ਠੀਕ ਆ। ਕਹਿੰਦੇ ਕਿ ਭਾਈ ਗੁਰਪ੍ਰੀਤ ਸਿੰਘ khalsa ਨੇ ਬੀਬੀ ਨਾਲ ਕੀਤਾ ਬਲਾਤਕਾਰ। ਜੇ ਮੈਂ ਬਲਾਤਕਾਰ ਕੀਤਾ ਹੁੰਦਾ ਤਾਂ ਹੁਣ ਇੱਥੇ ਥੋੜ੍ਹੀ ਬੈਠਾ ਹੋਣਾ ਸੀ, ਠੀਕ ਹੈ ਨਾ। ਤੇ ਇਹ ਹੁਣ ਜਾਂ ਤਾਂ ਮੇਰੇ ਤੇ ਕਾਰਵਾਈ ਹੋ ਜਾਂਦੀ।
ਨਹੀਂ ਹੋ ਸਕਦਾ ਤੁਹਾਡੇ ਵੀ ਹੱਥ ਲੰਬੀ ਪਹੁੰਚ ਤੱਕ ਹੋਵੇ। ਗੱਲ ਇਹ ਵੀ ਹੋਈ, ਜਿੱਥੋਂ ਤੱਕ ਸਾਡੇ ਤੱਕ ਵੇਲਾ ਪਹੁੰਚੇ, ਕਿ ਤੁਸੀਂ ਆਪਣੀ ਸਿੰਘਣੀ ਨੂੰ ਘਰੋਂ ਨਹੀਂ ਨਿਕਲਣ ਦਿੰਦੇ ਕਿ ਬਾਹਰ ਜਾ ਕੇ ਕਿਸੇ ਇੰਟਰਵਿਊ ਨਾ ਕਰਾ ਦੇਣ, ਸੱਚ ਨਾ ਬੋਲਣ।
ਹੂੰ
ਸਾਡੇ ਤੱਕ ਇਹ ਗੱਲਾਂ ਆਈਆਂ।
ਫਿਰ ਇਹਨਾਂ ਨੇ ਮੇਰੇ ਤੇ ਦੋਸ਼ ਲਾਇਆ ਕਿ ਆਪਣੀ ਸਿੰਘਣੀ ਨੂੰ ਮਾਰਦਾ ਕੁੱਟਦਾ, ਠੀਕ ਆ।
ਹੂੰ
ਤੇ ਮੈਂ ਆਪਣੀ ਸਿੰਘਣੀ ਨੂੰ ਔਨ ਰਿਕਾਰਡ ਵੀਡੀਓ 'ਚ ਪਾਇਆ, ਮੈਂ ਕਿਹਾ ਕਿ ਤੈਨੂੰ ਅੱਜ ਤੱਕ ਜੇ ਫਿੱਟੇ ਮੂੰਹ ਵੀ ਆਖਿਆ ਤੇ ਮੈਂ ਨਹੀਂ ਜਾਂਦਾ ਰਿਹਾ। ਇੱਕ ਕੁੜੀ ਤੇ ਮੈਂ ਤੇ ਅਸੀਂ ਸਿੰਘਾਂ ਨੇ ਆਪਾਂ ਦੋਵਾਂ ਨੇ ਆਹੀ ਆਪ ਹੀ ਫਸਾ ਕੇ ਫੜੀ ਸੀ, ਠੀਕ ਆ।
ਹੂੰ
ਉਹਨੂੰ ਪਤਾ ਲੱਗ ਗਿਆ ਵੀ ਸਾਡੀ ਵੀਡੀਓ ਰਿਕਾਰਡ ਹੋ ਗਈ ਆ।
ਅੱਛਾ,
ਉਹ ਕੁੜੀ ਕਹਿੰਦੀ ਕਿ ਮੈਨੂੰ ਜਿਹੜੀ ਤੁਸੀਂ ਗੇਮ ਗੇਮਾਂ ਖੇਡ ਰਹੇ ਹੋ ਨਾ, ਉਹ ਮੈਂ ਸਮਝ ਚੁੱਕੀ ਹਾਂ, ਠੀਕ ਆ। ਉਹ ਕੁੜੀ ਬਾਅਦ ਚ ਫੋਨ ਕਰਕੇ ਸਾਡਾ ਨੰਬਰ ਬਲੌਕ 'ਚ ਪਾਇਆ, ਠੀਕ ਆ। ਉਹ ਕੁੜੀ ਨੇ ਦਸ ਹਜ਼ਾਰ ਰੁਪਇਆ ਲਿਆ ਸੀ ਸਿਰਫ ਮੇਰੀ ਸਿੰਘਣੀ ਨੂੰ ਫੋਨ ਕਰਕੇ ਇਹ ਚੀਜ਼ ਕਹਿਣ ਦਾ ਕਿ ਗੁਰਪ੍ਰੀਤ ਜਿਹੜਾ ਆ ਉਹ ਨਿਊਡ ਫੋਟੋਆਂ ਮੰਗਦਾ ਆ।
ਹੂੰ ਕਿੰਨੇ ਦਿੱਤੇ ਦਸ ਹਜ਼ਾਰ?
ਯਾਰ ਇਹ ਹੁਣ ਰੱਬ ਜਾਣਦਾ ਕਿਹਨੇ ਦਿੱਤੇ ਆ। ਹੁਣ ਭੇਤੀ ਹੋ ਸਕਦਾ, ਸਾਥੀ ਹੋ ਸਕਦਾ ਆ ਕਿ ਜਦੋਂ ਵੀ ਕਿਸੇ ਆਪਣੇ ਮਿੱਤਰ ਨਾਲ ਮਤਭੇਦ ਹੋ ਜਾਣ ਨਾ, ਕਦੀ ਵੀ ਉਹਦਾ ਭੇਤ ਤੇ ਉਹਨੂੰ ਸੁੱਟਣ ਵਾਸਤੇ ਉਹਦੀ ਕਮਜ਼ੋਰੀਆਂ ਨਾ ਦੱਸੋ।
ਸਾਥੀ ਹੋ ਸਕਦਾ, ਪੇਤੀ ਹੋ ਸਕਦਾ।
ਮੇਰੇ ਅੱਜ ਤੁਹਾਡੇ ਨਾਲ ਮਤਭੇਦ ਹੋ ਗਏ ਆ ਨਾ, ਤੇ ਜੇ ਮੈਂ ਕਹਾਂਗਾ ਆਪਣੇ ਤੁਹਾਡੇ ਦੁਸ਼ਮਣ ਨਾਲ ਰਲ ਕੇ ਮੈਂ ਇਹ ਚੀਜ਼ ਕਹਾਂਗਾ ਇਹ ਦਮਨ ਢੀਂਗਰਾ ਤੇ ਬਈ ਇੱਦਾਂ ਇੱਦਾਂ, ਉਹ ਫਿਰ ਮੈਂ ਨਸਲੀ ਬੰਦਾ ਨਹੀਂ।
ਹੂੰ ਮਤਲਬ ਤੁਸੀਂ ਇਸ ਚੀਜ਼ ਦਾ ਦਾਅਵਾ ਕਰਦੇ ਹੋ ਵੀ ਤੁਹਾਡੇ ਕਿਸੇ ਨਾਲ ਇਸ ਤਰੀਕੇ ਗੈਰ ਸੰਬੰਧ ਨਹੀਂ ਰਹੇ, ਨਾ ਹੀ ਕੋਈ CHAT ਆ ਰਹੀ।
ਮੈਂ ਇਹ ਹਾਂ, ਮੈਂ ਇਹ ਚੀਜ਼ ਕਹਿਣਾ ਆ ਕਿ ਮੈਂ ਇਹ ਦੋ ਚੀਜ਼ਾਂ ਰੱਖੀਆਂ ਸੀ, ਜਾਂ ਤੇ ਕੋਈ ਕੁੜੀ ਸ਼ਰੇਆਮ ਫਿਰ ਕੈਮਰੇ ਅੱਗੇ ਆਵੇ ਕਿ ਹਾਂ ਕਿ ਭਾਈ ਗੁਰਪ੍ਰੀਤ ਸਿੰਘ khalsa ਨੇ ਮੇਰੇ ਨਾਲ ਗਲਤ ਕੀਤਾ, ਠੀਕ ਆ, ਜਾਂ ਤੇ ਮੈਂ ਕਿਹਾ ਫਿਰ ਜਿਹੜਾ ਲਾਗੇ ਉਹਨਾਂ ਦਾ ਕੋਈ ਥਾਣਾ ਆ ਲੋਕਲ, ਉੱਥੇ ਜਾ ਕੇ ਮੇਰੇ ਖਿਲਾਫ ਦਰਖਾਸਤ ਦੇ ਦੇ।
ਮਤਲਬ ਤੁਹਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਫਿਰ ਤੁਸੀਂ ਡੈਫਾਮੇਸ਼ਨ ਦਾ ਪਰਚਾ ਕਿਉਂ ਨਹੀਂ ਦਿੱਤਾ?
ਸਿੱਧੀ ਗੱਲ ਹੈ। ਨਹੀਂ, ਮੈਂ ਦੇਖੋ ਮੈਨੂੰ ਨਾ ਬੜਾ ਕੁਛ ਕਿਹਾ ਲੋਕਾਂ ਨੇ, ਮੈਨੂੰ ਬੜਿਆਂ ਨੇ ਕਿਹਾ, ਮੇਰੇ ਔਨ ਰਿਕਾਰਡ ਆ, ਮੇਰੇ ਫੈਮਿਲੀ ਨੇ ਮੈਨੂੰ, ਮੇਰੇ ਫਾਦਰ ਸਾਹਿਬ ਨੇ ਕਿਹਾ ਕਿ ਤੇਰੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕਰਨ ਦੇ ਆ ਵੀ ਇਹਨਾਂ ਤੇ ਪਰਚਾ ਕਰਵਾ। ਨਹੀਂ,
ਕਿਉਂਕਿ ਲੋਕੀ ਤਾਂ ਇਹ ਵੀ ਕਹਿ ਰਹੇ ਕਿ ਤੁਹਾਡੀ HOTEL ਦੇ ਵਿੱਚ ਡਿਟੇਲ ਵੀ ਆਏਗੀ ਵੀ ਗੁਰਪ੍ਰੀਤ ਸਿੰਘ।
ਮੈਂ ਕਹਿੰਦਾ ਕਿ ਮਹਾਰਾਜ ਕਢਾਓ ਦਸ ਹਜ਼ਾਰ ਰੁਪਈਆ ਮਹਾਰਾਜ Astar ਹੁਣਾਂ ਨੇ ਖਰਚ ਕੀਤਾ HOTEL ਵਾਲੇ ਨੂੰ, ਠੀਕ ਆ, ਚਲੋ ਹੱਥ ਨਹੀਂ ਆਇਆ ਕੁਛ ਵੀ, ਕੁਛ ਨਿਕਲਿਆ ਨਹੀਂ। ਫਿਰ Astar ਹੁਣਾਂ ਨੇ ਕੀਤਾ ਕਿ ਵੀ ਇਹ ਚਲੋ ਚਲਾਕੀ ਖੇਡੀ ਤੇ ਚਲੋ ਅਸੀਂ ਕਿਹੜਾ ਰੋਟੀ ਨੂੰ ਚੋਚੀ ਕਹਿੰਦੇ ਆ, ਅਸੀਂ ਚਲਾਕੀ ਅਸੀਂ ਵੀ ਫੜ ਲਈ। ਉਹਨਾਂ ਨੇ ਕੀਤਾ ਕਿ ਵੀ ਕੰਪਿਊਟਰ ਉੱਤੇ ਮਿਸਟਰ ਗੁਰਪ੍ਰੀਤ ਸਿੰਘ ਲਿਖ ਕੇ ਨਾ ਅੱਗੇ ਨੰਬਰ ਮਤਲਬ ਮੇਰਾ ਲਿਖਣਾ ਭੁੱਲ ਗਏ।
ਜਦ ਗੱਲ ਜ਼ਮੀਨੀ ਪੱਧਰ ਤੋਂ ਉੱਠ ਕੇ ਮਸਲਾ ਤੇ ਆਉਂਦੀ ਹੈ ਤਾਂ ਉਹ ਕਈ ਵਾਰ ਮਸਲੇ ਸੋਸ਼ਲ ਮੀਡੀਆ ਤੇ ਵੀ ਹੱਲ ਹੋ ਜਾਂਦੇ ਨੇ ਤੇ ਕਈ ਵਾਰ ਗਰਾਊਂਡ ਲੈਵਲ ਤੇ ਵੀ ਆਉਣਾ ਪੈਂਦਾ। ਪਰ ਅਸੀਂ ਗੱਲ ਕਰ ਰਹੇ ਹਾਂ ਕਿ ਸੋਸ਼ਲ ਮੀਡੀਆ ਤੇ ਜਦ ਤਕਰਾਰ ਹੁੰਦੇ ਨੇ, ਬੋਬੈਕਸ khalsa ਤੇ Astar ਦੀ ਗੱਲ ਦਿਨੋਂ ਦਿਨ ਵੱਧਦੀ ਜਾ ਰਹੀ ਸੀਗੀ, ਪਰ ਉਹ ਕਿਤੇ ਨਾ ਕਿਤੇ ਮਸਲਾ ਠੰਡਾ ਹੋਣ ਦਾ ਕਾਰਨ ਕੀ ਸੀਗਾ? ਵਿੱਚ ਭਾਈ ਅੰਮ੍ਰਿਤਪਾਲ ਸਿੰਘ ਮੇਰੋ ਵੀ ਆਉਂਦੇ ਨੇ। ਇਹ ਗੱਲ ਆਖੀ ਜਾਂਦੀ ਹੈ ਕਿ bob khalsa ਦੂਜੀਆਂ ਧੀਆਂ ਭੈਣਾਂ ਦੇ ਨਾਲ ਜ਼ਬਰਦਸਤੀ ਕਰਦਾ ਜਾਂ ਉਹਨਾਂ ਨੂੰ ਕਮਰਿਆਂ ਦੇ ਵਿੱਚ ਖੜਦਾ ਹੈ। ਆਖਰਕਾਰ ਇਸ ਦੇ ਪਿੱਛੇ ਕਿੰਨਾ ਕੁ ਸੱਚ ਹੈ ਜਾਂ ਕੀ ਇਸ ਦੇ ਪਿੱਛੇ ਐਸੀ ਗੱਲ ਲੁਕੀ ਹੈ ਕਿ ਇਹ ਗੱਲ ਸਪਸ਼ਟ ਨਹੀਂ ਹੋ ਪਾ ਰਹੀ? ਸਾਡੇ ਨਾਲ ਇਸ ਵੇਲੇ ਗੁਰਪ੍ਰੀਤ ਸਿੰਘ khalsa ਉਰਫ bob khalsa ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਜੀ ਪਹਿਲਾਂ ਤਾਂ ਮੈਂ ਇਹੀ ਸਵਾਲ ਕਰਾਂਗਾ ਤੁਹਾਡੇ ਮੁੱਦੇ ਬਾਰੇ ਕਿ ਉਹ ਹੱਥ ਦੇ ਵਿੱਚ ਪਾਏ ਹੱਥ ਦੀ ਫੋਟੋ ਕਿਹਦੀ ਸੀਗੀ, ਤੁਹਾਡੇ ਨਾਲ ਜਿਹੜੀਆਂ ਕੁੜੀਆਂ ਦੀਆਂ ਫੋਟੋਆਂ ਵਾਇਰਲ ਕੀਤੀਆਂ ਗਈਆਂ, ਸੀਸੀਟੀਵੀ ਦੀ ਗੱਲ ਸਾਹਮਣੇ ਆਈ, Astar ਦੀ ਗੱਲ ਸਾਹਮਣੇ ਆਈ, ਮਸਲਾ ਕੀ ਹੈ ਜੀ ਪੂਰਾ?
ਹੂੰ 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 ਦੇਖੋ ਜੀ, ਮਸਲਾ ਤੇ ਇਹ ਦਸ ਪੰਦਰਾਂ ਦਿਨਾਂ ਤੋਂ ਚੱਲ ਰਿਹਾ ਸੀ, ਠੀਕ ਆ।
ਹੂੰ
ਮੈਂ ਇਸ ਮਸਲੇ ਤੇ ਬੋਲਿਆ ਤੱਕ ਨਹੀਂ, ਠੀਕ ਆ, ਕਿ ਕੂੜ ਪ੍ਰਚਾਰ ਅੱਜ ਦਾ ਨਹੀਂ ਹੋ ਰਿਹਾ, ਇਹ ਅੱਜ ਤੋਂ ਪੰਦਰਾਂ ਵੀਹ ਦਿਨ ਜਾਂ ਮਹੀਨਾ ਲਾ ਲਓ, ਅੱਜ ਤੋਂ ਮਹੀਨਾ ਪਹਿਲਾਂ ਮੇਰਾ ਬਲਾਤਕਾਰ ਬਣਾਇਆ ਸੀ ਇਹਨਾਂ ਨੇ, ਠੀਕ ਆ। ਕਹਿੰਦੇ ਕਿ ਭਾਈ ਗੁਰਪ੍ਰੀਤ ਸਿੰਘ khalsa ਨੇ ਬੀਬੀ ਨਾਲ ਕੀਤਾ ਬਲਾਤਕਾਰ, ਇੱਕ ਕਿਸੇ ਬੀਬੀ ਨਾਲ ਹੋਇਆ ਸੀ ਬਲਾਤਕਾਰ, ਕਿ ਕਿਸੇ ਬਾਬੇ ਨੇ ਨਾ ਗਲਤ ਕੰਮ ਕੀਤਾ ਤੇ ਉਹ ਉਹਦੇ ਨਾਲ ਉਹਦੀ ਆਡੀਓ ਨਾਲ ਮੇਰੀ ਫੋਟੋ ਜੋੜ ਕੇ ਨਾ ਵਾਇਰਲ ਕਰਤੀ, ਠੀਕ ਆ, ਕਿ ਭਾਈ ਗੁਰਪ੍ਰੀਤ ਸਿੰਘ khalsa ਨੇ ਬੀਬੀ ਨੂੰ ਮੋਟਰ ਤੇ ਖੜਿਆ, ਮਤਲਬ ਗਲਤ ਕੰਮ ਕੀਤੇ ਕਿਤੇ। ਤੇ ਮੈਂ ਉਦੋਂ ਹਿਸਾਬ ਲਾ ਲਿਆ ਕਿ ਇਹ ਹੁਣ ਕੂੜ ਪ੍ਰਚਾਰ ਤੇ ਆ ਗਏ ਨੇ ਤੇ ਕੋਈ ਚੱਕਰ ਨਹੀਂ, ਰਿਐਲਿਟੀ ਪਤਾ। ਜੇ ਮੈਂ ਬਲਾਤਕਾਰ ਕੀਤਾ ਹੁੰਦਾ ਤਾਂ ਮੈਂ ਇੱਥੇ ਥੋੜ੍ਹੀ ਬੈਠਾ ਹੋਣਾ ਸੀ, ਠੀਕ ਹੈ ਨਾ। ਤੇ ਇਹ ਹੁਣ ਜਾਂ ਤੇ ਮੇਰੇ ਤੇ ਕਾਰਵਾਈ ਹੋ ਜਾਂਦੀਆਂ।
ਨਹੀਂ ਹੋ ਸਕਦਾ ਤੁਹਾਡੇ ਵੀ ਹੱਥ ਲੰਬੀ ਪਹੁੰਚ ਤੱਕ ਹੋਵੇ
ਨਹੀਂ ਨਹੀਂ ਨਹੀਂ, ਦੇਖੋ ਜੀ, ਭਾਵੇਂ ਜਿੱਡੀ ਮਰਜ਼ੀ ਜਦੋਂ ਬੰਦਾ ਕੋਈ ਮੀਡੀਆ ਅੱਗੇ ਆ ਗਿਆ ਨਾ, ਠੀਕ ਹੈ ਨਾ, ਭਾਵੇਂ ਉਹ ਬੰਦਾ ਮੈਂ ਕਹਿੰਦਾ ਵੀ ਸੀਐਮ ਕਿਉਂ ਨਾ ਹੋਵੇ, ਤੇ ਜਦੋਂ ਬੰਦਾ ਇੱਕ ਬੀਬੀ ਮੀਡੀਆ ਅੱਗੇ ਆ ਗਏ ਕਿ ਭਾਈ ਗੁਰਪ੍ਰੀਤ ਸਿੰਘ khalsa ਨੇ ਮੇਰੇ ਨਾਲ ਇੱਥੋਂ ਤੱਕ ਕੀਤਾ, ਆਹ ਕੰਮ ਕੀਤਾ, ਤੇ ਕੋਈ ਵੀ ਏਡਾ ਕੋਈ ਬੰਦਾ ਕੋਈ ਖੱਬੀ ਖਾਨ ਨਹੀਂ ਹੈ ਕਿ ਉਦੋਂ ਤੱਕ ਕੋਈ ਮੀਡੀਆ ਅਪਰੋਚ ਨਾ ਕਰੇ ਕਿ ਭਾਈ ਤੂੰ ਤਾਂ ਬਲਾਤਕਾਰ ਕੀਤਾ, ਕੋਈ ਉੱਤੇ ਕੋਈ ਦੋਸ਼ ਨਾ ਹੋਵੇ।
ਜੀ,
ਮਤਲਬ ਭਾਵੇਂ ਜਿੱਡਾ ਵੀ ਆ, ਹੁਣ ਕਿਹੜੇ ਕਿਹੜੇ ਪੋਲੀਟੀਸ਼ੀਅਨ ਆ ਉਹਨਾਂ ਦੇ ਬਲਾਤਕਾਰ ਲੱਗੇ ਨੇ, ਉਹ ਦੋਸ਼ ਲੱਗੇ ਨੇ, ਪਰ ਕੋਰਟਾਂ ਕਚਹਿਰੀਆਂ ਜਾਣਾ ਪੈਂਦਾ ਸਭ ਨੂੰ, ਕੋਈ ਇੱਥੇ ਕੋਈ ਰੱਬ ਨਹੀਂ ਆ, ਠੀਕ ਹੈ ਨਾ। ਤੇ ਮੈਂ ਕਹਿੰਦਾ ਹੈ ਕਿ ਚਲੋ ਫਿਰ ਜਦੋਂ ਇਹ ਗੱਲਾਂ ਵੱਧਦੀਆਂ ਗਈਆਂ, ਫਿਰ ਨਾ ਹਫ਼ਤੇ ਕੁ ਬਾਅਦ ਨਾ ਬਾਬਾ ਮੇਜਰ ਸਿੰਘ ਸੋਢੀ ਜੀ ਹੋਣਾ ਨੇ ਨਾ ਇਹਦਾ ਇਹਦਾ ਬਾਣਾ ਲਵਾਤਾ, ਇਹ ਗਲਤ ਕੰਮ ਕਰਦਾ ਸੀ। ਫਿਰ ਇੱਕ ਵੀਡੀਓ ਹੋਰ ਆ ਗਈ। ਮੈਂ ਇਸ ਮੈਂ ਨਾ ਇਹ ਚੀਜ਼ਾਂ ਮੈਂ ਕੋਈ ਜਵਾਬ ਨਹੀਂ ਦਿੱਤਾ। ਮੈਂ ਹਾਰ ਕੇ ਨਾ ਮੈਂ ਬਾਬਾ ਜੀ ਕੋਲ ਗਿਆ, ਮੈਂ ਸਾਰੇ ਮੈਂ ਛੱਡੋ ਸਾਰੀਆਂ, ਮੈਂ ਕਿਹਨੂੰ ਨੈੱਟ ਤੇ ਜਵਾਬ ਨਹੀਂ ਦੇਣਾ ਕਿ ਦੇਖੋ ਮੈਂ ਮੇਰਾ ਆਦਤ ਆ, ਮੈਂ ਵੀਡੀਓ ਵੀਡੀਓ ਨਹੀਂ ਖੇਡਦਾ ਹੁੰਦਾ, ਜਿਹਨੂੰ ਕੋਈ ਪ੍ਰੋਬਲਮ ਆ ਮੇਰੇ ਨਾਲ ਇੱਥੇ ਆ ਕੇ ਗਰਾਊਂਡ ਲੈਵਲ ਤੇ ਗੱਲ ਕਰ ਲੇ, ਅਸੀਂ ਕਿਹੜੇ ਭੱਜੇ ਜਾਂ ਪੰਜਾਬ ਛੱਡ ਗਏ। ਤੇ ਮੈਂ ਬਾਬਾ ਜੀ ਨਾਲ ਗੱਲ ਕੀਤੀ, ਮੈਂ ਬਾਬਾ ਜੀ ਨੂੰ ਦੱਸਿਆ ਸਾਰਾ, ਮੈਂ ਬਾਬਾ ਜੀ ਨੂੰ ਕੱਢ ਕੇ ਸਾਰੀਆਂ ਮੈਂ ਆਹ ਚੀਜ਼ਾਂ ਵਿਖਾ ਲਈਆਂ। ਮੈਂ ਬਾਬਾ ਜੀ ਕਿੱਦਾਂ ਆਪ ਦਿਖਾਤੀਆਂ, ਬਾਬਾ ਜੀ ਆਹ ਵੇਖੋ ਫਲਾਣੀਆਂ ਧੀਆਂ ਨਾਲ ਜੋੜ ਰਹੇ ਆ, ਆਹ ਕਰਨ ਡੇ ਆ, ਮੇਰੇ ਆਪਣੇ ਜਿਹੜੇ ਨਾਲ ਮੇਰੇ ਮੇਰੇ ਯਾਰ ਮਿੱਤਰ ਜਿਹੜੇ ਕਹਿੰਦੇ ਜਿਨ੍ਹਾਂ ਨੇ ਬਹਿ ਕੇ ਖਾਧਾ ਸੀ, ਉਹਨਾਂ ਨੇ ਮੇਰੇ ਪਿੱਠ ਤੇ ਛੁਰਾ ਮਾਰਿਆ।
ਆਪ ਹੀ ਦਿਖਾ ਦੀਆਂ।
ਤੇ ਮੈਂ ਬਾਬਾ ਜੀ ਨੂੰ ਸਭ ਏ ਟੂ ਜ਼ੈਡ ਰਿਐਲਿਟੀ ਦੱਸਤੀ, ਠੀਕ ਹੈ ਨਾ। ਤੇ ਬਾਬਾ ਜੀ ਨੇ ਇੱਦਾਂ ਵੇਖਿਆ, ਦੋ ਕੁ ਮਿੰਟ ਵੇਖਿਆ, ਬਾਬਾ ਜੀ ਕਹਿੰਦੇ ਆ ਫੜ ਯਾਰ।
ਮੈਂ ਕੀ ਗੱਲ? ਕਹਿੰਦਾ ਜਦੋਂ ਬੰਦਾ ਤਾਂਹ ਚੜ੍ਹਦਾ ਨਾ, ਉਹਨੂੰ ਸ- ਡ- ਸੁੱਟਣ ਵਾਸਤੇ ਨਾ, ਤੇ ਇਹ ਚੀਜ਼ਾਂ ਨੋਰਮਲ ਆ, ਇਹ ਇਹ ਚੀਜ਼ਾਂ ਹੋਣੀਆਂ ਨੇ। ਇਹ ਚੀਜ਼ਾਂ ਬਾਬਾ ਜੀ ਕਹਿੰਦੇ ਮੇਰੇ ਨਾਲ ਬੜੀ ਵਾਰੀ ਹੁੰਦੀਆਂ ਨੇ, ਠੀਕ ਹੈ ਨਾ? ਤਾਂ ਇਹਨਾਂ ਦੀ ਪਰਵਾਹ ਨਹੀਂ ਕਰਨੀ, ਕਿਸੇ ਕੁੱਤੇ ਬਿੱਲੀ ਦਾ ਰਿਪਲਾਈ ਨਹੀਂ ਕਰਨਾ, ਠੀਕ ਆ? ਮੈਂ ਚਲੋ ਮੈਂ ਮਹਾਂਪੁਰਖਾਂ ਦੇ ਬਚਨ ਆ ਮਹਾਰਾਜ, ਮੈਂ ਬਚਨ ਤੇ ਮੈਂ ਸੱਤ ਬਚਨ ਜੀ, ਮੈਂ ਅ, ਅ, ਫੁੱਲ ਪਾਏ ਉਹਨਾਂ ਦੇ ਬਚਨਾਂ ਤੇ, ਪਰ ਮੈਂ ਜਵਾਬ ਦਿੱਤਾ। ਮੈਂ ਕਦੋਂ ਬੋਲਿਆ? ਜਦੋਂ ਉਹ ਇਹ ਲੋਕ ਘਟੀਆ ਹਰਕਤਾਂ ਦੇ ਉਤਰ ਆਏ।
ਹੂੰ ਜਿਵੇਂ ਕਿ
ਜਿਵੇਂ ਕਿ ਜਦੋਂ ਇਹਨਾਂ ਨੇ ਅਹ, ਧੀਆਂ ਭੈਣਾਂ ਨਾਲ ਮੈਨੂੰ ਜੋੜਨਾ ਸ਼ੁਰੂ ਕਰਤਾ। ਉਹ ਧੀਆਂ ਭੈਣਾਂ ਜਿਹੜੇ ਪਰਿਵਾਰ ਵਾਲੀਆਂ ਸੀ, ਉਹ ਧੀਆਂ ਭੈਣਾਂ ਜਿਨ੍ਹਾਂ ਜਿਹੜੇ ਬੱਚਿਆਂ ਵਾਲੀਆਂ ਸੀ, ਜੇ ਉਹ ਕੋਈ ਫੋਟੋ ਵੀ ਪਾਉਂਦੇ ਸੀ, ਠੀਕ ਆ, ਤੇ ਇਹ ਕਰਦੇ ਕੀ ਸੀ? ਉਹ ਜੋੜਦੇ ਸੀ, ਇਹ ਆਏ ਇਹਨੇ ਤੇ ਗੁਰਪ੍ਰੀਤ ਗੁਰਪ੍ਰੀਤ ਸਿੰਘ khalsa ਦੇ ਅਹ, ਮਤਲਬ ਰਿਲੇਟਡ ਸਟੋਰੀ ਪਾਈ ਆ ਜੀ, ਕੋਈ ਜੇ ਕੋਈ ਕਿਸੇ ਨੇ ਕੋਈ ਰੋਮਾਂਟਿਕ Song ਤੇ ਮਤਲਬ ਕਿ ਬੀਬੀ ਨੇ ਪਾਤੀ ਕੋਈ ਸਟੋਰੀ, ਉਹ ਮੇਰੇ ਨਾਲ ਜੋੜ ਦੇਣਾ।
ਅੱਛਾ।
ਮੈਨੂੰ ਸਕਰੀਨ ਸਕਰੀਨਸ਼ਾਟ ਆਉਣੇ ਸ਼ੁਰੂ ਹੋ ਗਏ ਕਿ ਭਾਈ ਸਾਹਿਬ ਆਹ ਵੇਖੋ ਕੀ ਮਤਲਬ ਇਹ ਲੋਕ ਫਿਰ ਹੈ ਕਿਹੜੀ ਫੇਕ ਆਈਡੀਆਂ।
ਅੱਛਾ, ਸਾਰਾ ਕੁਝ ਫੇਕ ਆਈਡੀਆ ਤੋਂ ਹੋ ਰਿਹਾ।
ਸਾਰਾ ਕੁਝ ਫੇਕ ਆਈਡੀਆਂ, ਠੀਕ ਆ। ਫੇਕ ਆਈਡੀਆ ਤੋਂ ਆਡੀਓ ਜਾਰੀ ਹੁੰਦੀਆਂ ਨੇ ਕਿ ਭਾਈ ਗੁਰਪ੍ਰੀਤ ਸਿੰਘ khalsa ਧੀਆਂ ਭੈਣਾਂ ਨੂੰ ਬਲੈਕਮੇਲ ਕਰਦਾ, ਗੁਰਪ੍ਰੀਤ ਸਿੰਘ- ਗੁਰਪ੍ਰੀਤ ਸਿੰਘ khalsa ਧੀਆਂ ਭੈਣਾਂ ਦੀ ਨਿਊਡ ਫੋਟੋਆਂ ਮੰਗਦਾ।
ਹੂੰ
ਨਾ ਤੇ ਅੱਜ ਤੱਕ ਉਹ ਬੀਬੀਆਂ ਸਾਹਮਣੇ ਆਈਆਂ ਨੇ, ਠੀਕ ਆ, ਨਾ ਤੇ ਅੱਜ ਤੱਕ ਉਹ ਆਡੀਓ ਤੇ ਨਾ ਅੱਜ ਤੱਕ ਉਹ ਫੋਟੋਆਂ ਜਿਹੜੀਆਂ ਸਾਹਮਣੇ ਆਈਆਂ ਕਿ ਮੈਂ ਕਿੱਥੇ ਕੋਈ ਚੈਟ, ਕਿੱਥੇ ਮੈਂ ਮੰਗੀਆਂ ਫੋਟੋਆਂ, ਠੀਕ ਆ, ਤੇ ਕਿੱਥੇ ਮੈਂ ਕਿਸੇ ਨੂੰ ਬਲੈਕਮੇਲ ਕੀਤਾ।
ਹੂੰ।
ਚੈਟਾਂ ਬਣਾ ਬਣਾ ਵਾਇਰਲ ਕਰੀ ਜਾਂਦੇ ਆ ਚੈਟਾਂ। ਅਹ, ਦਮਨ ਜੀ, ਹੁਣੇ ਆਉਣ ਦਾ ਸਪੋਰਟ ਮੈਂ ਤੁਹਾਡੀਆਂ ਛੱਤੀ ਬਣਾ ਦਿੰਦਾ।
ਜੀ।
ਅੱਜ ਕੱਲ ਕੋਈ ਏਡੀ ਮੈਂ ਇਹ ਚੀਜ਼ ਰੱਖੀ ਸੀ ਕਿ ਮੇਰੀ ਕਿਸੇ ਬੀਬੀ ਨਾਲ, ਅੱਛਾ ਜਿਹੜੀ ਬੀਬੀਆਂ ਤੁਹਾਨੂੰ ਫੋਟੋਆਂ ਸੈਂਡ ਕਰ ਸਕਦੀਆਂ ਮੇਰੀਆਂ, ਸੌਰੀ, ਜੇ ਕੋਈ ਅ, ਮਤਲਬ ਚੈਟਾਂ ਸੈਂਡ ਕਰ ਸਕਦੀਆਂ, ਆਡੀਓ ਸੈਂਡ ਕਰ ਸਕਦੀਆਂ, ਤੇ ਕੀ ਫੋਟੋਆਂ ਸੈਂਡ ਨਹੀਂ ਕਰ ਸਕਦੀਆਂ?
ਜੀ ਜੀ ਪੇਜ
ਠੀਕ ਹੈ ਨਾ? ਪ੍ਰੂਫ ਤੇ ਅਸਲੀ ਇਹ ਆ। ਹੁਣ ਜਿਹੜੀ ਚੈਟ ਆ, ਚੈਟ ਨੂੰ ਕੋਰਟ ਵੀ ਨਹੀਂ ਮੰਨਦੀ, ਨਾ ਅਦਾਲਤ ਮੰਨਦੀ।
ਜੀ ਨਹੀਂ ਨਹੀਂ ਪ੍ਰੂਵ ਹੁੰਦੀ ਜੀ।
ਅਪਰੂਵਡ ਅਪਰੂਵਡ ਇਹ ਮੰਨਦੇ, ਉਹ ਮੰਨਦੇ ਸੀਸੀਟੀਵੀ ਨੂੰ, ਉਹ ਮੰਨਦੇ ਵੀਡੀਓ ਨੂੰ, ਠੀਕ ਆ, ਆਡੀਓ ਨੂੰ ਵੀ ਨਹੀਂ ਮੰਨਦੇ, ਠੀਕ ਆ ਨਾ? ਸੋ ਇਹ ਜਿਹੜੀਆਂ ਚੀਜ਼ਾਂ ਮੈਂ ਉੱਥੇ ਨਾ ਅ, ਬਾਕੀ ਅ, ਚਲੋ ਮੈਂ ਬਹੁਤੇ ਜਵਾਬ ਨਹੀਂ ਦਿੱਤੇ, ਇੱਕੋ ਮੈਂ ਗੱਲ ਰੱਖੀ ਕਿ ਅ, ਮੈਂ ਆਪਣੇ ਸਿੰਘਣੀ ਨਾਲ ਨਾ ਸਭ ਤੋਂ ਸਭ ਤੋਂ ਪਹਿਲਾਂ ਮੈਂ ਵਹਿਮ ਕੱਢੇ। ਲੋਕਾਂ ਨੂੰ ਇਹ ਲੱਗਦਾ, ਲੋਕਾਂ ਨੇ ਨਾ ਕੀ ਕੀਤਾ, ਸ- ਲੋਕਾਂ ਨੇ ਨਾ ਇਹ ਚੀਜ਼ਾਂ ਅ, ਅਫਵਾਹਾਂ ਉਡਾਉਣੀ ਸ਼ੁਰੂ ਕਰਤੀਆਂ ਕਿ ਡੇਰੇ ਬਾਬੇ ਨਾਨਕ ਵੱਲ ਦੀ ਨਾ ਇੱਕ ਇੱਕ ਬੀਬੀ ਸੀ, ਉਹ ਭਾਈ ਗੁਰਪ੍ਰੀਤ ਸਿੰਘ khalsa ਤੋਂ ਦੁਖੀ ਹੋ ਕੇ ਸੁਸਾਈਡ ਕਰ ਗਈ, ਉਹਨੂੰ ਧੋਖਾ ਦਿੱਤਾ।
ਹੂੰ। ਇਹ ਚੈਟਾਂ ਵੀ ਆਈਆਂ ਸਾਡੇ ਕੋਲ।
ਆ ਠੀਕ ਆ, ਤੇ ਮੈਂ ਕਿਹਾ ਵੀ ਜੇ ਕੁੜੀ ਕੋਈ ਲੱਗ ਕੇ ਮਰੀ ਹੁੰਦੀ, ਮੇਰਾ ਮਤਲਬ ਮੇ- ਮੇਰਾ ਸੁਸਾਈਡ ਕਰਕੇ ਮਰੀ ਹੁੰਦੀ, ਠੀਕ ਆ ਨਾ, ਤੇ ਉਹ ਮੁੱਦਾ ਅਜੇ ਤੱਕ ਹੁਣ ਹੁਣ ਬਾਹਰ ਆਉਣਾ ਸੀ, ਉਹ ਬਾਹਰ ਕਿਉਂ ਨਹੀਂ ਆਇਆ? ਠੀਕ ਆ, ਚਲੋ ਇਹ ਚੀਜ਼ਾਂ ਤੇ ਚਲੋ ਇਹ ਤਾਂ ਮੰਨਣ ਚ ਨਹੀਂ ਆਉਂਦਾ, ਇਹ ਤਾਂ ਚਲੋ ਮੇਰੀ ਸਿੰਘਣੀ ਨੂੰ ਵੀ ਪਤਾ, ਠੀਕ ਹੈ ਨਾ, ਵੀ ਚਲੋ ਫਿਰ ਮੇਰੀ ਸਿੰਘਣੀ ਬਾਰੇ ਇਹਨਾਂ ਨੇ ਕੂੜ ਪ੍ਰਚਾਰ ਕਰਨਾ ਸ਼ੁਰੂ ਕਰਤਾ, ਇਹਦੀ ਸਿੰਘਣੀ ਤੇ ਵੱਖ ਰਹਿੰਦੀ ਹੈ।
ਗੱਲ ਇਹ ਵੀ ਹੋਈ ਅ, ਜਿੱਥੋਂ ਤੱਕ ਸਾਡੇ ਤੱਕ ਵੇਲਾ ਪਹੁੰਚੇ ਕਿ ਤੁਸੀਂ ਆਪਣੀ ਸਿੰਘਣੀ ਨੂੰ ਘਰੋਂ ਨਹੀਂ ਨਿਕਲਣ ਦਿੰਦੇ ਕਿ ਬਾਹਰ ਜਾ ਕੇ ਕਿਸੇ ਇੰਟਰਵਿਊ ਨਾ ਕਰਾ ਦੇਣ, ਸੱਚ ਨਾ ਬੋਲਣ, ਸਾਡੇ ਤੱਕ ਇਹ ਗੱਲਾਂ ਆਈਆਂ।
ਹੂੰ। ਇਦਾਂ ਦਾ ਕੁਝ ਨਹੀਂ ਆ, ਠੀਕ ਆ, ਸਿਰਫ ਕੂੜ ਪ੍ਰਚਾਰ। ਮੈਂ ਇਹ ਨਹੀਂ ਕਹਿੰਦਾ ਕਿ ਮੇਰੀ ਸਿੰਘਣੀ ਨੂੰ ਅਹ, ਮੇਰੇ ਤੇ ਡਾਊਟ ਨਹੀਂ ਹੋਇਆ।
ਕੋਈ ਵੀ ਲੇਡੀ ਆ, ਉਹਦੇ ਤੋਂ ਉਹ ਚੀਜ਼ਾਂ ਪਹੁੰਚਣਗੀਆਂ ਨਾ, ਰਿਐਕਟ ਕਰੂਗੀ, ਉਹਦਾ ਹੱਕ ਆ ਪੁੱਛਣਾ, ਠੀਕ ਆ।
ਹੂੰ
ਬਟ ਮੈਂ ਉਸ ਚੀਜ਼ ਦਾ ਸਪਸ਼ਟੀਕਰਨ ਦਿੱਤੇ, ਠੀਕ ਆ। ਅੱਜ ਸਿੰਘਣੀ ਮੇਰੇ ਨਾਲ ਆ, ਠੀਕ ਆ। ਤੇ ਮੈਂ ਫਿਰ ਬਕਾਇਦਾ ਮੈਂ ਕਿਹਾ ਵੀ ਇਹ ਇੱਦਾਂ ਮਸਲੇ ਹੱਲ ਨਹੀਂ ਹੋਣੇ। ਮੈਂ ਆਪਣੀ ਸਿੰਘਣੀ ਨਾਲ ਵੀਡੀਓ ਪਾਤੀ ਸੋਸ਼ਲ ਮੀਡੀਆ ਤੇ ਕਿ ਆਹ ਮੇਰੀ ਸਿੰਘਣੀ ਮੇਰੇ ਨਾਲ ਆ।
ਹੂੰ ਜੀ
ਫਿਰ ਇਹਨਾਂ ਨੇ ਮੇਰੇ ਤੇ ਦੋਸ਼ ਲਾਇਆ ਕਿ ਆਪਣੀ ਸਿੰਘਣੀ ਨੂੰ ਮਾਰਦਾ ਕੁੱਟਦਾ, ਠੀਕ ਆ।
ਹੂੰ
ਤੇ ਮੈਂ ਆਪਣੀ ਸਿੰਘਣੀ ਨੂੰ ਔਨ ਰਿਕਾਰਡ ਵੀਡੀਓ 'ਚ ਪਾਇਆ, ਮੈਂ ਕਿਹਾ ਵੀ ਤੈਨੂੰ ਅੱਜ ਤੱਕ ਜੇ ਫਿਟੇ ਮੂੰਹ ਵੀ ਆਖਿਆ ਤੇ ਮੈਂ ਨਹੀਂ ਜਾਂਦਾ ਰਿਹਾ, ਠੀਕ ਆ। ਤੇ ਮਤਲਬ ਕਿ ਏਡੀ ਗੱਲ ਨੂੰ ਏਡੀ ਬਣਾਤਾ ਇੱਕ ਡੀਫੇਮ ਕਰਨ ਵਾਸਤੇ, ਠੀਕ ਆ। ਮੇਰੀ ਸਿੰਘਣੀ ਤੱਕ ਇਹਨਾਂ ਨੇ ਕੂੜ ਪ੍ਰਚਾਰ ਕਰਕੇ ਮੇਰੀ ਸਿੰਘਣੀ ਦਾ ਬ੍ਰੇਨ ਵਾਸ਼ ਕਰਨ ਦੀ ਕੋਸ਼ਿਸ਼ ਕੀਤੀ। ਨੋ ਡਾਊਟ ਘਰ ਦੇ ਵਿੱਚ ਕਲਾ ਕਲੇਸ਼ ਵੀ ਹੋਇਆ, ਮੈਂ ਉਹਦੇ ਚ ਚੀਜ਼ ਤੋਂ ਭੱਜਦਾ ਨਹੀਂ, ਠੀਕ ਆ।
ਹੂੰ ਜ਼ਾਹਰ ਜੀ ਗੱਲ, ਇੰਨੀਆਂ ਗੱਲਾਂ ਹੋਣਗੀਆਂ ਤਾਂ ਘਰ ਦੇ ਵਿੱਚ ਰਿਐਕਟ ਹੋਣਾ ਦਾ।
ਹੋਣਗੇ ਹੁਣ ਉਹ ਬਿਲਕੁਲ ਬਿਲਕੁਲ, ਜਿਹਨੇ ਨਾਲ ਰਹਿਣਾ, ਠੀਕ ਹੈ ਨਾ। ਹੁਣ ਮੰਨ ਲਓ ਅਸੀਂ ਆ, ਸਾਨੂੰ ਕਿਸੇ ਆਪਣੀ ਸਿੰਘਣੀ ਦਾ ਪਤਾ ਲੱਗਿਆ ਹੀ ਪੁੱਛਾਂਗੇ, ਠੀਕ ਆ। ਜਦੋਂ ਮੈਂ ਆਪਣੀ ਸਾਰੀਆਂ ਜਦੋਂ ਗੱਲਾਂ ਬਾਤਾਂ ਮਤਲਬ ਮੈਂ ਆਪਣਾ ਸਪਸ਼ਟੀਕਰਨ ਰੱਖੇ ਕਿ ਐਦਾਂ ਐਦਾਂ ਮਤਲਬ ਆਹ ਮਤਲਬ ਤਰੀਕੇ ਜਿਹੜੇ ਆ, ਆਹ ਕੋਝੀਆਂ ਹਰਕਤਾਂ ਚੱਲੀਆਂ ਜਾ ਰਹੀਆਂ ਨੇ, ਫਿਰ ਉਹਨੂੰ ਥੋੜ੍ਹਾ ਜਿਹਾ ਹੋਇਆ ਕਿ ਯਾਰ ਠੀਕ ਆ, ਹੁਣ ਇਹ ਚੀਜ਼ ਓਵਰ ਹੋ ਰਹੀ ਆ ਵੀ ਸੁਸਾਈਡ ਬਣਾ ਦੇਣਾ, ਠੀਕ ਆ, ਕਿ ਮਤਲਬ ਬਲਾਤਕਾਰ ਬਣਾ ਦੇਣਾ, ਠੀਕ ਆ। ਇਹ ਆਪਣੀ ਮਤਲਬ ਘਰ ਵਾਲੀ ਇਹ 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 ਪੇਕੇ ਰਹਿੰਦੀ ਆ, ਮਹੀਨਾ ਹੋ ਗਿਆ ਕਹਿੰਦੇ ਘਰ ਵਾਲੀ ਪੇਕੇ ਰਹਿੰਦੀ। ਮੇਰੇ ਘਰ ਮੇਰੀ ਸਿੰਘਣੀ ਅੱਜ ਤੱਕ ਉਹਨੇ ਮਤਲਬ ਜਦ ਵੀ ਇਹ ਮੁੱਦਾ ਛੇੜਿਆ ਨਾ, ਇੱਕ ਵਾਰੀ ਘਰੋਂ ਬਾਹਰ ਨਹੀਂ ਗਈ, ਠੀਕ ਆ, ਆਪਣੇ ਘਰੇ ਆ। ਚਲੋ ਮੁੱਦਾ ਹੋ ਗਿਆ ਸੌਰਟ ਆਊਟ, ਠੀਕ ਆ। ਮੈਂ ਸਿੰਘਣੀ ਨਾਲ ਵੀਡੀਓ ਪਾਤੀ, ਠੀਕ ਆ, ਉਹ ਹੱਥ ਵੀ ਕਲੀਅਰ ਕਰਤਾ, ਠੀਕ ਆ। ਮੇਰੀ ਸਿੰਘਣੀ ਨੇ ਜਦੋਂ ਲੋਕ ਉਹਨਾਂ ਨੂੰ ਮੈਸੇਜ ਕਰਦੇ ਸੀ, ਠੀਕ ਆ, ਕੁੜੀਆਂ ਜ਼ਿਆਦਾਤਰ ਨਾ, ਇੱਕ ਕੁੜੀ ਤੇ ਮੈਂ ਤੇ ਅਸੀਂ ਸਿੰਘਾਂ ਨੇ ਆਪਾਂ ਦੋਵਾਂ ਨੇ ਆਹ ਆਪ ਹੀ ਫਸਾ ਕੇ ਫੜੀ ਸੀ, ਠੀਕ ਆ।
ਹੂੰ ਹੂੰ
ਉਹਨੂੰ ਪਤਾ ਲੱਗ ਗਿਆ ਵੀ ਸਾਡੀ ਵੀਡੀਓ ਰਿਕਾਰਡ ਹੁੰਦੀ ਆ।
ਅੱਛਾ।
ਉਹ ਕੁੜੀ ਕਹਿੰਦੀ ਕਿ ਮੈਨੂੰ ਜਿਹੜੀ ਤੁਸੀਂ ਗੇਮ ਗੇਮਾਂ ਖੇਡ ਰਹੇ ਹੋ ਨਾ, ਉਹ ਮੈਂ ਸਮਝ ਚੁੱਕੀ ਹਾਂ, ਠੀਕ ਆ। ਉਹ ਕੁੜੀ ਬਾਅਦ ਚੋਂ ਫੋਨ ਕਰਕੇ ਸਾਡਾ ਨੰਬਰ ਬਲੌਕ 'ਚ ਪਾ ਦਿੱਤਾ, ਠੀਕ ਆ।
ਹੂੰ
ਉਹ ਕੁੜੀ ਨੇ ਦਸ ਹਜ਼ਾਰ ਰੁਪਇਆ ਲਿਆ ਸੀ ਸਿਰਫ ਮੇਰੀ ਸਿੰਘਣੀ ਨੂੰ ਫੋਨ ਕਰਕੇ ਇਹ ਚੀਜ਼ ਕਹਿਣ ਦਾ ਕਿ ਗੁਰਪ੍ਰੀਤ ਜਿਹੜਾ ਆ ਉਹ ਨਿਊਡ ਫੋਟੋਆਂ ਮੰਗਦਾ ਆ।
ਹੂੰ ਕਿੰਨੇ ਦਿੱਤੇ ਦਸ ਹਜ਼ਾਰ?
ਯਾਰ ਇਹ ਹੁਣ ਰੱਬ ਜਾਣਦਾ ਕਿੰਨੇ ਦਿੱਤੇ ਆ। ਹੁਣ ਭੇਤੀ ਹੋ ਸਕਦਾ, ਸਾਥੀ ਹੋ ਸਕਦਾ ਆ, ਜਿਹੜੇ ਬਾਹਰ ਬੈਠੇ ਉਹ ਹੋ ਸਕਦੇ ਨੇ, ਠੀਕ ਆ।
ਸਾਥੀ ਹੋ ਸਕਦਾ, ਪੇਤੀ ਹੋ ਸਕਦਾ।
ਜ਼ਿਆਦਾ ਤੇ ਮੈਨੂੰ ਮਾਰਿਆ ਜਿਹੜੇ ਮੇਰੇ ਨਾਲ ਗੱਡੀ 'ਚ ਬਹਿੰਦੇ ਸੀ।
ਹੂੰ ਨਾਂ ਲੈਣਾ ਚਾਹੁੰਦੇ ਹੋ?
ਸਿੱਧੀਆਂ ਗੱਲਾਂ ਨੇ ਸਾਡੇ ਕੋਲ। ਨਹੀਂ ਨਾ ਕੀ ਲੈਣਾ, ਜੇ ਮੈਂ ਉਹਨਾਂ ਨੇ ਵੇਖ ਲਿਆ ਪੋਡਕਾਸਟ ਪਤਾ ਲੱਗ ਜਾਣਾ ਉਹਨਾਂ ਨੂੰ, ਠੀਕ ਆ।
ਹੂੰ
ਸੋ ਅਸੀਂ ਹੁਣ ਕਹਿੰਦੇ ਨਾ, ਸਿਆਣੇ ਕਹਿੰਦੇ ਆ ਵੀ ਹੁਣ ਛਾਤੀਆਂ ਮਜ਼ਬੂਤ ਨਹੀਂ ਕਰਨ ਡੇ, ਪਿੱਠਾਂ ਮਜ਼ਬੂਤ ਕਰਨ ਡੇ ਆ, ਕਿ ਸਾਡੇ ਵਾਰ ਹੁਣ ਪਿੱਠਾਂ ਤੇ ਹੋਣ ਡੇ ਨੇ, ਠੀਕ ਆ।
ਕਿਆ ਬਾਤ।
ਹੁਣ ਕਿਉਂਕਿ ਪਤਾ ਲੱਗ ਜਾਣਾ, ਠੀਕ ਆ। ਵੀ ਮੈਂ ਇਹ ਚੀਜ਼ ਕਹਿੰਦਾ ਆ ਕਿ ਜਦੋਂ ਵੀ ਕਿਸੇ ਆਪਣੇ ਮਿੱਤਰ ਨਾਲ ਮਤਭੇਦ ਹੋ ਜਾਣ ਨਾ, ਕਦੀ ਵੀ ਉਹਦਾ ਭੇਤ ਤੇ ਉਹਨੂੰ ਸੁੱਟਣ ਵਾਸਤੇ ਉਹਦੀ ਕਮਜ਼ੋਰੀਆਂ ਨਾ ਦੱਸੋ। ਮੇਰੇ ਅੱਜ ਤੁਹਾਡੇ ਨਾਲ ਮਤਭੇਦ ਹੋ ਗਏ ਆ ਨਾ, ਤੇ ਜੇ ਮੈਂ ਕਹਾਂਗਾ ਆਪਣੇ ਤੁਹਾਡੇ ਦੁਸ਼ਮਣ ਨਾਲ ਰਲ ਕੇ ਮੈਂ ਇਹ ਚੀਜ਼ ਕਹਾਂਗਾ ਕਿ ਦਮਨ ਢੀਂਗਰਾ ਤੇ ਬਈ ਇੱਦਾਂ ਇੱਦਾਂ, ਉਹ ਫਿਰ ਮੈਂ ਨਸਲੀ ਬੰਦਾ ਨਹੀਂ, ਠੀਕ ਆ।
ਹੂੰ
ਤੋ ਮੇਰੇ ਨਾਲ ਇਹ ਚੀਜ਼ਾਂ ਹੋਈਆਂ ਕਿ ਮੇਰੀ ਸਿੰਘਣੀ ਨੇ ਫਿਰ ਸੋਸ਼ਲ ਮੀਡੀਆ ਸਟੋਰੀ ਪਾਈ, ਤੁਸੀਂ ਪੜ੍ਹ ਸਕਦੇ ਹੋ, ਉਹਦੇ ਵਿੱਚ ਫਿਰ ਨਾਮ ਵੀ ਲਿਖਿਆ ਗਿਆ ਵੀ ਕਿੰਨੇ ਕਿੰਨੇ ਮੇਰੀ ਮੇਰੀ ਸਿੰਘਣੀ ਦਾ ਨੂੰ ਮਤਲਬ ਮਿਸਗਾਈਡ ਕੀਤਾ।
ਹੂੰ ਜੀ ਜੀ
ਠੀਕ ਆ। ਮਤਲਬ ਉਹਨਾਂ ਨੇ ਕੋਈ ਕੋਸ਼ਿਸ਼ ਨਹੀਂ ਛੱਡੀ ਕਿ ਮਤਲਬ ਇਹਨੂੰ ਕਿਸੇ ਤਰੀਕੇ ਨਾਲ ਆਪਾਂ ਸੁੱਟੀਏ ਕਿਸੇ ਤਰੀਕੇ ਨਾਲ, ਕਿਉਂਕਿ ਹੋਰ ਕੁਝ ਵਿਗਾੜ ਨਹੀਂ ਸਕਦੇ, ਮੇਰਾ ਘਰ ਵਿਗਾੜਨਾ ਚਾਹੁੰਦੇ ਸੀ।
ਅੱਛਾ ਅੱਛਾ, ਇੱਕ ਤੁਹਾਡਾ ਨਾ ਇੱਕ ਕਮੈਂਟ ਬਹੁਤ ਵਾਇਰਲ ਹੋਇਆ, ਜਿਸ ਨੇ ਸਕਰੀਨਸ਼ਾਟ ਖਿੱਚ ਕੇ ਵਾਇਰਲ ਕੀਤਾ, ਉਹ ਵੀ ਸ਼ਾਇਦ ਤੁਹਾਡਾ ਕੋਈ ਆਪਣਾ ਹੋ ਸਕਦਾ, ਕੋਈ ਬੇਗਾਨਾ ਹੋ ਸਕਦਾ।
ਹੂੰ ਹੂੰ
ਉਸ ਦੇ ਵਿੱਚ ਤੁਸੀਂ ਕਿਸੇ ਨੂੰ ਕਮੈਂਟ ਕੀਤਾ ਕੁੜੀ ਦੀ ਪੋਸਟ ਥੱਲੇ ਆਈ ਲਵ you, ਉਹਦਾ ਕੀ ਸੱਚ ਹੈ?
ਦੇਖੋ ਮਹਾਰਾਜ, ਮੈਂ ਕਹਿੰਦਾ ਮਹਾਰਾਜ, ਇਹ ਜਿਹੜੇ ਕਮੈਂਟ ਕਮੁੰਟ ਬਣਾਉਣੇ ਆ ਨਾ, ਠੀਕ ਹੈ ਨਾ, ਇਹ ਝੱਟ ਬਣ ਜਾਂਦੇ ਨੇ ਇਦਾਂ, ਠੀਕ ਆ। ਤੇ ਮੈਂ ਹੁਣ ਅੱਛਾ ਮਤਲਬ ਕਿੰਨੇ ਮੀਮ ਬਣਦੇ ਨੇ ਕਿ ਫਲਾਣੇ ਸੈਲੀਬ੍ਰਿਟੀ ਨੇ ਕੇ ਥੱਲੇ ਇੱਕ ਹਾਸੇ ਵਾਲਾ ਕਮੈਂਟ, ਮਤਲਬ ਇਹ ਕਮੈਂਟ ਤੇ ਇਹ CHAT ਇਹ ਬਣਾਉਣੇ ਸੌਖੇ ਨਹੀਂ। ਤੁਸੀਂ ਗੂਗਲ ਕਰ ਲਓ, ਠੀਕ ਆ। ਹੁਣੇ ਤੁਸੀਂ ਕਹੋਗੇ ਨਾ ਕਿ ਮੈਂ ਕਮੈਂਟ ਬਣਾਉਣਾ ਆਪਣਾ ਕਿਸੇ ਵੀ ਪੋਸਟ ਤੇ, ਭਾਵੇਂ ਤੁਸੀਂ ਵਿਰਾਟ ਕੋਹਲੀ ਦਾ ਆਪਣਾ ਕਮੈਂਟ ਥੱਲੇ ਆਪਣੇ ਪੋਸਟ ਅੱਗੇ ਤੁਸੀਂ ਸ਼ੇਅਰ ਕਰ ਸਕਦੇ ਹੋ, ਮਤਲਬ ਇੱਕ ਫੇਕ ਜਿਹੜਾ ਏ ਆਈ ਕਹਿ ਸਕਦੇ ਆਪਾਂ, ਠੀਕ ਆ। ਮਤਲਬ
ਮਤਲਬ ਤੁਸੀਂ ਇਸ ਚੀਜ਼ ਦਾ ਦਾਅਵਾ ਕਰਦੇ ਹੋ ਵੀ ਤੁਹਾਡੇ ਕਿਸੇ ਨਾਲ ਇਸ ਤਰੀਕੇ ਗੈਰ ਸੰਬੰਧ ਨਹੀਂ ਰਹੇ, ਨਾ ਹੀ ਕੋਈ CHAT ਆ ਰਹੀ ਹੈ।
ਮੈਂ ਇਹ ਹਾਂ, ਮੈਂ ਇਹ ਚੀਜ਼ ਕਹਿਣਾ ਆ ਕਿ ਮੈਂ ਇਹ ਦੋ ਚੀਜ਼ਾਂ ਰੱਖੀਆਂ ਸੀ, ਜਾਂ ਤੇ ਕੋਈ ਕੁੜੀ ਸ਼ਰੇਆਮ ਫਿਰ ਕੈਮਰੇ ਅੱਗੇ ਆਵੇ ਕਿ ਹਾਂ ਕਿ ਭਾਈ ਗੁਰਪ੍ਰੀਤ ਸਿੰਘ khalsa ਨੇ ਮੇਰੇ ਨਾਲ ਗਲਤ ਕੀਤਾ, ਠੀਕ ਆ, ਜਾਂ ਤੇ ਮੈਂ ਕਿਹਾ ਫਿਰ ਜਿਹੜਾ ਲਾਗੇ ਉਹਨਾਂ ਦਾ ਕੋਈ ਥਾਣਾ ਆ ਲੋਕਲ, ਉੱਥੇ ਜਾ ਕੇ ਮੇਰੇ ਖਿਲਾਫ ਦਰਖਾਸਤ ਦੇ।
ਮਤਲਬ ਤੁਹਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ।
ਸਿੱਧੀ ਗੱਲ।
ਫਿਰ ਤੁਸੀਂ ਡੈਫਾਮੇਸ਼ਨ ਦਾ ਪਰਚਾ ਕਿਉਂ ਨਹੀਂ ਦਿੱਤਾ?
ਨਹੀਂ, ਮੈਂ ਦੇਖੋ ਮੈਨੂੰ ਨਾ ਬੜਾ ਕੁਝ ਕਿਹਾ ਲੋਕਾਂ ਨੇ, ਮੈਨੂੰ ਬੜਿਆਂ ਨੇ ਕਿਹਾ, ਮੇਰੇ ਔਨ ਰਿਕਾਰਡ ਆ, ਮੇਰੇ ਫੈਮਿਲੀ ਨੇ ਮੈਨੂੰ, ਮੇਰੇ ਫਾਦਰ ਸਾਹਿਬ ਨੇ ਕਿਹਾ ਕਿ ਤੇਰੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕਰਨ ਦੇ ਆ ਵੀ ਇਹਨਾਂ ਤੇ ਪਰਚਾ ਕਰਵਾ, ਠੀਕ ਆ। ਤੇ ਮੈਂ ਇਹ ਚੀਜ਼ ਕੀਤੀ ਵੀ ਚਲੋ ਐਡੇ ਸਾਡੇ ਨਾਲ ਪਤਾ ਕੀ ਚੱਕਰ। ਫਿਰ ਨਾ ਮੇਰੀ ਨਾ ਗੱਲਬਾਤ ਹੁੰਦੀ ਹੈ ਬੁੱਧੀਜੀਵੀ ਨਾਲ, ਠੀਕ ਆ, ਟਕਸਾਲ ਦੇ। ਉਹਨਾਂ ਨੇ ਕਿਹਾ ਕਿ ਜੇ ਤੂੰ ਆਪਣੇ ਮਿਸ਼ਨ ਵੱਡੇ ਮਿੱਥੇ ਆ ਨਾ, ਤੇ ਫਿਰ ਆਹ ਛੋਟੀ ਮੋਟੀ ਚੀਜ਼ਾਂ ਵੱਲ ਤੂੰ ਨਾ ਧਿਆਨ ਦੇ, ਠੀਕ ਆ, ਵੀ ਲੋੜ ਹੀ ਤੈਨੂੰ ਇਸ ਚੀਜ਼ 'ਚ ਪੈਣ ਦੀ, ਠੀਕ ਆ, ਕਿ ਲੋਕਾਂ ਨੇ ਤੇ ਇੱਥੇ ਚੰਗੇ, ਅਸੀਂ ਤੇ ਕੀੜੇ ਮਕੌੜੇ ਆ, ਲੋਕਾਂ ਨੇ ਪਰਮਾਤਮਾ ਨਹੀਂ ਛੱਡਿਆ, ਲੋਕੀ ਪਰਮਾਤਮਾ ਨੂੰ ਮਿਹਣਾ ਮਾਰ ਦਿੰਦੇ ਜਦੋਂ ਕੰਮ ਨਹੀਂ ਬਣਦਾ, ਹਨਾ। ਸੋ ਇਹ ਮਸਲਿਆਂ 'ਚ ਨਾ ਪਿਆ।
ਜਦ ਬੋਬੀ ਗੁਰਪ੍ਰੀਤ ਸਿੰਘ khalsa ਬਣੇ, ਬਾਣਾ ਸਜਾਇਆ, ਕੀ ਵਿਚਾਰ ਸੀਗੇ ਉਸ ਵੇਲੇ, ਤੇ ਉਸ ਤੋਂ ਬਾਅਦ ਬਾਣਾ ਸਜਾਉਣ ਤੋਂ ਬਾਅਦ ਜਦ ਇਹ ਗੱਲਾਂ ਹੋਈਆਂ ਫਿਰ ਕੀ ਵਿਚਾਰ ਸੀਗੇ?
ਹੂੰ ਨਹੀਂ, ਆਹ ਗੱਲਾਂ ਹੋਈਆਂ ਜਦੋਂ, ਨਹੀਂ ਦੇਖੋ ਇਹ ਚੀਜ਼ਾਂ ਹੁਣ ਮੇਰਾ ਸ਼ੁਰੂ ਤੋਂ ਹੁੰਦੀਆਂ ਆ ਰਹੀਆਂ ਮੇਰੇ ਨਾਲ, ਨਿੱਕੀ ਮੋਟੀਆਂ ਗੱਲਾਂ ਮਾੜੀ ਮੋਟੀ, ਪਰ ਮੈਂ ਜਵਾਬ ਦਿੰਦਾ, ਇਹ ਚੀਜ਼ ਆਦਤ ਪੈ ਗਈ ਹੁਣ, ਠੀਕ ਆ।
ਜੀ।
ਮੈਂ ਸਿਰਫ ਦੇਖੋ ਮੈਂ ਜ਼ਿਆਦਾ ਸੋਸ਼ਲ ਮੀਡੀਆ ਤੇ ਬਹੁਤਾ ਮੈਂ ਖਲਾਰਾ ਨਹੀਂ ਪਾਇਆ, ਉਹੀ ਮਤਲਬ ਮੇਰੀ ਵੀਡੀਓ ਰਿਕਾਰਡਿੰਗਾਂ ਕਦੀ ਕੱਢ ਕੱਢ ਕੇ, ਕਦੀ ਆਹ ਹੋ ਗਿਆ, ਕਦੀ ਉਹ ਹੋ ਗਿਆ, ਹਨਾ। ਹੁਣ ਉਹਨੇ ਹੱਥ ਦੀ ਵੀਡੀਓ ਪਾਤੀ, ਮੈਂ ਉਹਨੂੰ ਇੱਕੋ ਗੱਲ ਕਹੀ ਵੀ ਮੈਂ ਹੁਣ ਬਾਅਦ ਸਪਸ਼ਟੀਕਰਨ ਦਿੱਤੇ, ਮੈਂ ਕਿਹਾ ਵੀ ਬੇਕਰੀ 'ਚ ਜਾਓ, ਜਿਹੜੀ ਬੇਕਰੀ ਤੁਸੀਂ ਗੱਲ ਕਰਨ ਦੇ ਹੋ, ਬੇਕਰੀ 'ਚ ਜਾਓ, ਉੱਥੇ ਸੀਸੀਟੀਵੀ ਕੈਮਰਾ ਹੈਗਾ, ਠੀਕ ਆ, ਤੁਸੀਂ ਸੀਸੀਟੀਵੀ ਦੀ ਫੋਟੋ ਲੈ ਲਓ, ਤੁਸੀਂ ਕਢਾ ਲਓ, ਤੇ ਜੇ ਉਹ 'ਚ ਹੱਥ 'ਚ ਹੱਥ ਪਾਇਆ ਹੋਊਗਾ ਤੇ ਮੈਂ ਸੰਗਤ ਅੱਗੇ ਮਾਫੀ ਮੰਗਣ ਲੱਗਾ, ਇੰਨਾ ਕੁ ਕੰਮ ਆ ਸਰ, ਠੀਕ ਹੈ ਨਾ। ਮੇਰੀ
ਤੇ ਫਿਰ ਜਿਹੜੀ ਉਹ ਫੋਟੋ ਹੈ ਉਹ ਏ ਆਈ ਨਾਲ ਤਾਂ ਬਣ ਨਹੀਂ ਸਕਦੀ, ਕਿਉਂਕਿ ਤੁਹਾਡਾ ਹੱਥ ਹੈ, ਟੈਟੂ ਦਿਖ ਰਹੀ ਹੈ, ਸਾਰਾ ਕੁਝ ਦਿਖ ਰਿਹਾ।
ਮਹਾਰਾਜ ਮੈਂ ਉਹਦਾ ਸਪਸ਼ਟੀਕਰਨ ਦਿੱਤਾ ਆ ਕਿ ਮੇਰੀ ਸਿੰਘਣੀ ਦੀ ਆ।
ਤੇ ਪਰ ਲੋਕੀ ਇਹ ਚੀਜ਼ ਕਿਵੇਂ ਸਮਝਣ, ਕਿਉਂਕਿ ਲੋਕੀ ਤਾਂ ਇਹ ਵੀ ਕਹਿ ਰਹੇ ਕਿ ਤੁਹਾਡੀ HOTEL ਦੇ ਵਿੱਚ ਡਿਟੇਲ ਵੀ ਆਈ ਕਿ ਵੀ ਗੁਰਪ੍ਰੀਤ ਸਿੰਘ।
ਨਹੀਂ ਮੈਂ ਕਹਿੰਦਾ ਕਿ ਮਹਾਰਾਜ ਕਢਾਓ, ਦਸ ਹਜ਼ਾਰ ਰੁਪਈਆ ਮਹਾਰਾਜ Astar ਹੁਣਾਂ ਨੇ ਖਰਚ ਕੀਤਾ HOTEL ਵਾਲੇ ਨੂੰ, ਠੀਕ ਆ, ਚਲੋ ਹੱਥ ਨਹੀਂ ਆਇਆ ਕੁਛ ਵੀ, ਕੁਛ ਨਿਕਲਿਆ ਨਹੀਂ। ਫਿਰ Astar ਹੁਣਾਂ ਨੇ ਕੀਤਾ ਕਿ ਵੀ ਇਹ ਚਲੋ ਚਲਾਕੀ ਖੇਡੀ, ਤੇ ਚਲੋ ਅਸੀਂ ਕਿਹੜਾ ਰੋਟੀ ਨੂੰ ਚੋਚੀ ਕਹਿੰਦੇ ਆ, ਅਸ ਚਲਾਕੀ ਅਸੀਂ ਵੀ ਫੜ ਲਈ। ਉਹਨਾਂ ਨੇ ਕੀਤਾ ਕਿ ਵੀ ਕੰਪਿਊਟਰ ਉੱਤੇ ਮਿਸਟਰ ਗੁਰਪ੍ਰੀਤ ਸਿੰਘ ਲਿਖ ਕੇ ਨਾ ਅੱਗੇ ਨੰਬਰ ਮਤਲਬ ਮੇਰਾ ਲਿਖਣਾ ਭੁੱਲ ਗਏ, ਹੁਣ ਨੰਬਰ ਹੋ ਗਿਆ ਗਲਤ, ਠੀਕ ਆ। ਉੱਥੋਂ ਹੁਣ ਜਦੋਂ ਆਪਾਂ HOTEL ਜਾਂਦੇ ਆ, ਹੁਣ ਆਈਡੀਆ ਦੋ ਲੱਗਦੀਆਂ, ਠੀਕ ਆ, ਨਾ ਤੇ ਉਹ ਸਿੰਘਣੀ ਦਾ ਨਾਮ, ਨਾ ਕੋਈ ਜਾਂ ਬੀਬੀ ਦਾ ਨਾਮ ਵਿੱਚ ਐਡ, ਠੀਕ ਆ, ਨਾ ਤੇ ਕੋਈ ਆਧਾਰ ਕਾਰਡ ਦਾ ਨੰਬਰ, ਠੀਕ ਆ, ਸਿਰਫ ਮੇਰਾ ਗੁਰਪ੍ਰੀਤ ਸਿੰਘ, ਠੀਕ ਆ, ਤੇ ਅੱਗੇ ਨੰਬਰ ਵੀ ਕਿਸੇ ਦਾ ਹੋਰ, ਕਿਸੇ ਹੋਰ ਦਾ, ਠੀਕ ਆ। ਸੋ ਇਦਾਂ ਦੀ ਕੋਝੀਆਂ ਹਰਕਤਾਂ ਤੇ ਇਹ ਆ ਗਏ, ਠੀਕ ਆ। ਤੇ ਮੈਂ ਉਹ ਮਾੜਾ ਜਿਹਾ ਪਤਾ ਮੈਂ ਇੰਨਾ ਕਰਦਾ ਹਾਂ ਕਿ ਜੋ ਜੋ ਪ੍ਰੂਫ ਮੇਰੇ ਕੋਲ ਹੁੰਦੇ ਸੀ ਨਾ, ਮੈਂ ਉਹਨਾਂ ਉਹਨਾਂ ਸਪਸ਼ਟੀਕਰਨ ਦੇਈ ਜਾਂਦਾ।
ਨਹੀਂ, ਜੇਕਰ ਤੁਸੀਂ ਜਿਹੜੇ ਗੰਦ ਪਾਉਂਦੇ ਆ ਇਨਫਲੂਐਂਸਰ ਇੰਸਟਾਗ੍ਰਾਮ ਤੇ, ਤੁਸੀਂ ਉਹਨਾਂ ਦੀ ਨੇਰੀ ਲਿਆ ਸਕਦੇ ਹੋ, ਤਾਂ ਤੁਸੀਂ Astar ਦੀ ਕਿਉਂ ਨਹੀਂ ਲਿਆਂਦੀ ਜੇਕਰ ਤੁਸੀਂ ਤੁਹਾਨੂੰ ਪਤਾ ਸੀਗਾ ਕਿ ਇਹ ਚੀਜ਼ਾਂ ਹੋ ਰਹੀਆਂ ਨੇ?
ਹੂੰ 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 ਨਹੀਂ, ਮੈਂ ਦੇਖੋ, ਮੈਂ ਤੇ ਬੜਾ ਆਪਣੇ ਵੱਲੋਂ ਸਪਸ਼ਟੀਕਰਨ ਦੇ ਦਿੱਤਾ ਸੀ। ਮੈਨੂੰ ਬਾਬੇ ਨੇ ਕਿਹਾ ਕਿ ਇਹ ਮਸਲਿਆਂ 'ਚ ਦੇਖੋ ਤੈਨੂੰ ਬਦਨਾਮ ਕਰਨ ਦੇ ਆ, ਤੂੰ ਆਪਣਾ ਚਾਲ ਚੱਲੀ ਆ, ਜੇ ਮੰਨ ਲਓ ਤੈਨੂੰ ਲੱਗਦਾ ਕਿਤੇ ਗਲਤ ਹੋ ਰਿਹਾ ਤੂੰ ਉੱਥੇ ਪਹੁੰਚ, ਠੀਕ ਆ, ਤੂੰ ਆਪਣੀਆਂ ਦੇਖੋ ਆਪਣੀਆਂ ਸਫਾਈਆਂ। ਮੈਂ ਦੱਸੋ ਹੁਣ ਮੇਰੀ ਗੱਲ ਨੂੰ ਡੇਢ ਲੱਖ ਮੰਨ ਲਓ ਦੋ ਲੱਖ ਬੰਦਾ ਫੋਲੋ ਕਰਦਾ ਮੈਨੂੰ, ਮੈਂ ਕਿਹਨੂੰ ਕਿਹਨੂੰ ਸਫਾਈ ਦੇਵਾਂ? ਮੇਰਾ ਕੰਮ ਆ ਇੱਕੋ ਵਾਰੀ ਜਾ ਕੇ ਆਹ ਚੀਜ਼ ਸਪਸ਼ਟੀਕਰਨ ਦੇ ਦਿੱਤਾ, ਠੀਕ ਆ, ਜਿਹਨੂੰ ਪ੍ਰੋਬਲਮ ਆ ਕੇ ਮੇਰੇ ਨਾਲ ਫੇਸ ਟੂ ਫੇਸ ਮੇਰੇ ਨਾਲ ਵਨ ਟੂ ਵਨ ਕਰ ਲੇ, ਠੀਕ ਹੈ ਨਾ। ਮੈਂ ਕਦੀ ਇਹ ਨਹੀਂ ਕਿ ਮੈਂ ਬਾਰ-ਬਾਰ ਸਟੋਰੀਆਂ ਪਾਵਾਂ ਕਿ ਆਹ ਨਹੀਂ ਜੀ ਇੱਥੇ ਤੇ ਮੈਂ ਆਹ ਹਾਂ, ਇੱਥੇ ਤੇ ਆਹ ਹਾਂ, ਠੀਕ ਹੈ ਨਾ। ਉਹਨੇ ਉਹਨੇ ਹੱਥ ਦੀ ਹੱਥ ਦੀ ਸਟੋਰੀ ਪਾਈ ਵੀ ਇਹ ਪ੍ਰੂਫ ਕਰ, ਮੈਂ ਉੱਥੇ ਲੈ ਕੇ ਪਾਤਾ ਵੀ ਬੇਕਰੀ 'ਚ ਜਾਓ, ਠੀਕ ਆ, ਤੇ ਉੱਥੇ ਦੋ ਬੀਬੀਆਂ ਆਈਆਂ ਸੀ, ਅਸੀਂ ਨਹੀਂ ਕਹਿੰਦੇ ਬੀਬੀਆਂ ਨਹੀਂ ਆਈਆਂ, ਨਾਲ ਮੇਰੇ ਆ ਸਾਰੀ ਫੌਜ ਗਈ ਸੀ, ਠੀਕ ਹੈ, ਇੱਕ ਸਿੰਘ ਹੋਰ ਸੀ ਨਾਲ, ਠੀਕ ਆ, ਤੇ ਬੀਬੀਆਂ ਦੋ ਆਈਆਂ ਸੀ, ਮਸਲਾ ਸੀ ਉਹਨਾਂ ਦਾ ਤਾਂ ਸੁਣਿਆ, ਠੀਕ ਆ, ਤੇ ਜੇ ਉੱਥੇ ਮਾੜਾ ਜਿਹਾ ਮੈਂ ਬੀਬੀ ਨੂੰ ਉਂਗਲ ਵੀ ਲਾਈ ਹੈ ਤਾਂ ਮੈਂ ਕਿਹਾ ਮੈਂ ਤਾਂ ਵੀ ਦੇਣਦਾਰ ਆ।
ਅੱਛਾ, ਤੁਹਾਡਾ ਫਿਰ ਇਹ ਵੀ ਗੱਲ ਆਈ ਕਿ ਐਨ ਆਈ ਦੀ ਰੇਡ ਹੋਈ ਹੈ ਤਾਂ ਉਹ ਝੂਠੀ ਰੇਡ ਹੈ, bob khalsa ਦਾ ਐਕਸੀਡੈਂਟ ਹੋਇਆ ਉਹ ਵੀ ਝੂਠਾ ਹੈ।
ਮੈਂ ਕਹਿੰਦਾ ਵੀ ਲੋਕਾਂ ਨੂੰ ਇਹ ਆ ਕਿ ਇਹ ਬਚ ਕਿਉਂ ਗਿਆ, ਮਤਲਬ ਲੋਕਾਂ ਨੂੰ ਲੱਗਦਾ ਕਿ ਮੇਰੀ ਲੱਤ ਬਾਂਹ ਟੁੱਟਦੀ ਤੇ ਫੇਰ ਹੀ ਮੰਨਦੇ ਕਿ ਮੇਰਾ ਐਕਸੀਡੈਂਟ ਹੋਇਆ ਸੀ, ਠੀਕ ਆ। ਹਜੇ ਤੱਕ ਸਮਾਨ ਮੇਰੀ ਗੱਡੀ ਦਾ ਪੂਰਾ ਨਹੀਂ ਹੋਣ ਡਿਆ, ਠੀਕ ਆ, ਢਾਈ ਲੱਖ ਨੂੰ ਮੈਂ ਹੁਣ ਪਹੁੰਚ ਗਿਆ, ਠੀਕ ਆ। ਮੇਰੀ ਗੱਲ ਸੁਣੋ, ਭਾਵੇਂ ਕੋਈ ਵੀ ਬੰਦਾ ਹੋਵੇ ਨਾ, ਉਹਨੂੰ ਜੋ ਮਰਜ਼ੀ ਗੱਡੀ ਉਹਨੂੰ ਜਾਨ ਤੋਂ ਪਿਆਰੀ ਹੁੰਦੀ ਆ, ਕੌਣ ਚਾਹੂਗਾ ਮੇਰੀ ਗੱਡੀ ਦਾ ਨੁਕਸਾਨ ਹੋਵੇ, ਠੀਕ ਆ। ਮੈਨੂੰ ਪਤਾ ਮੇਰਾ ਐਕਸੀਡੈਂਟ ਹੋਇਆ, ਠੀਕ ਆ, ਮੌਕੇ ਤੇ ਆ ਸਿੰਘ ਪਹੁੰਚੇ, ਠੀਕ ਆ, ਉੱਥੇ ਹੱਥੋਂ ਪਾਈਆਂ ਹੋਈਆਂ ਥਾਣਿਆਂ ਦੇ ਵਿੱਚ, ਠੀਕ ਆ। ਮੈਂ ਥਾਣੇ ਦੇ ਵਿੱਚ ਸੱਤਰ ਹਜ਼ਾਰ ਰੁਪਏ ਦਾ ਜਿਹੜਾ ਉਹ ਮੈਂ ਜੁਰਮਾਨਾ ਭਰਿਆ ਜਿਹਦੇ ਵਿੱਚ ਗੱਡੀ ਮਾਰੀ ਆ ਮੈਂ, ਠੀਕ ਆ। ਤੇ ਇਹ ਕਹਿੰਦੇ ਆ ਵੀ ਮਤਲਬ ਐਕਸੀਡੈਂਟ ਝੂਠਾ। Astar ਨੇ ਉਹ ਅਗਲੇ ਦਿਨ ਸਟੋਰੀ ਪਾਈ ਏ, ਕਹਿੰਦਾ ਵੀ ਇਹ ਨਾ ਮੁੱਦੇ ਨੂੰ ਨਾ ਧਿਆਨ ਭਟਕਾਉਣ ਵਾਸਤੇ ਇਹਨੇ ਐਕਸੀਡੈਂਟ ਕਰਵਾ ਲਿਆ। ਮਤਲਬ ਕਿਹੜਾ ਬੰਦਾ ਹੋਊਗਾ ਕਿ ਜਿਹੜਾ ਆਪਣੀ ਗੱਡੀ ਦਾ ਨੁਕਸਾਨ ਕਰਾ ਲੂ ਯਾਰ? ਯਾਰ ਮਤਲਬ ਐਡੀ ਜਦੋਂ ਆਪਾਂ ਨੈਰੋ ਮਾਈਂਡਡ ਹੋ ਜਾਂਦੇ ਆ ਨਾ, ਕਿਸੇ ਨੂੰ ਸੁੱਟਣ ਵਾਸਤੇ ਆਪਾਂ ਕਿਸੇ ਵੀ ਹੱਦ ਤੱਕ ਜਾ ਸਕਦੇ ਆ।
ਤੇ ਫਿਰ ਐਨ ਆਈ ਏ ਦੀ ਰੇਡ ਦਾ ਕੀ ਸੱਚ ਹੈ?
ਦੇਖੋ ਐਨ ਆਈ ਏ ਦੀ ਰੇਡ ਜਿਹੜੀ ਹੈ ਨਾ, ਠੀਕ ਆ, ਉਹ ਉਹ ਚਲੋ ਉੱਦਾਂ ਤੇ ਚਲੋ ਐਨ ਆਈ ਏ ਨੇ ਮੈਨੂੰ ਮਨਾ ਕੀਤਾ ਸੀ ਵੀ ਇਹ ਚੀਜ਼ ਅੱਗੇ ਡਿਸਕਲੋਜ਼ ਨਹੀਂ ਕਰਨੀ ਹੁੰਦੀ, ਕਿਉਂਕਿ ਉਹਨਾਂ ਦੀ ਬੜੀ ਪ੍ਰਾਈਵੇਸੀ ਹੁੰਦੀ ਆ, ਠੀਕ ਆ। ਐਨ ਆਈ ਏ ਦੇ ਬੜੇ ਇਹ ਚੀਜ਼ਾਂ ਹੋਈਆਂ, ਇਹਨੇ ਵੀ ਬੜਾ ਕੁਝ ਸਿਖਾਇਆ ਮੈਨੂੰ।
ਨਹੀਂ, ਪਰ ਤੁਸੀਂ ਵੀ ਇੱਕ khalsa ਹੋ, ਤੁਹਾਨੂੰ ਕਿਸ ਦਾ ਖੌਫ ਹੈ?
ਨਹੀਂ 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 ਖੌਫ ਨਹੀਂ, ਚਲੋ ਇੱਕ ਪ੍ਰੋਟੋਕਾਲ ਹੁੰਦਾ ਉਹਨਾਂ ਦਾ, ਮੈਂ ਦੱਸਣ ਨੂੰ ਮੈਂ ਦੱਸ ਦਿੰਦਾ, ਕੋਈ ਦਿੱਕਤ ਨਹੀਂ ਇੱਦਾਂ ਦੀ, ਠੀਕ ਆ।
ਜੀ।
ਤੇ ਦੇਖੋ ਰੇਡ ਹੁੰਦੀ ਆ ਮੇਰੇ ਘਰੇ, ਠੀਕ ਆ, ਮੇਰਾ ਜਿਹੜਾ ਘਰ ਤੱਕ ਛਾਣ ਮਾਰ ਦਿੰਦੇ ਨੇ, ਘਰ ਦੇ ਭੜੋਲੇ ਤੱਕ, ਜਿਹੜੇ ਘਰ ਦੇ ਢੋਲ ਹੁੰਦੇ ਨੇ, ਕਣਕਾਂ ਤੱਕ ਸਭ ਕੁਝ ਫੋਲ ਦਿੰਦੇ ਨੇ, ਠੀਕ ਆ।
ਉਹ ਸੀਨ ਇਹ ਹੋਇਆ ਸੀ ਕਿ ਮੇਰੇ ਨਾਲ ਹੁਣ ਦੇਖੋ ਵੀ ਉਹਨਾਂ ਨੇ ਮੈਨੂੰ ਮੇਰੀ ਜਿਹੜੀ CHAT ਹੋਈ ਸੀ ਨਾ, ਠੀਕ ਆ, ਉਹ ਬੰਦਾ ਸੀ ਬਾਹਰ ਇੰਗਲੈਂਡ ਦੇ ਵਿੱਚ, ਠੀਕ ਆ। ਹੁਣ ਮੇਰਾ ਦੇਖੋ ਜਦੋਂ ਉਹਨਾਂ ਨੇ ਮੈਨੂੰ ਉਹਨਾਂ ਨੇ ਦੇਖੋ ਉਹਨਾਂ ਕੋਲ ਇੰਟਰਪੋਲ ਤੇ ਸਭ ਕੁਝ ਹੁੰਦਾ ਉਹਨਾਂ ਕੋਲ, ਬੰਦੇ ਨੂੰ ਕਿ ਉਹਦਾ WhatsApp ਤੋਂ ਤੱਕ WhatsApp ਲੈ ਕੇ ਉਹਨਾਂ ਤੂੰ ਕਿਹਨੂੰ ਕਾਲ ਕਰ ਰਿਹਾ, ਮੇਰਾ ਨੰਬਰ ਹਜੇ ਤੱਕ ਟਰੇਸਿੰਗ ਤੇ ਆ, ਠੀਕ ਆ।
ਜੀ ਜੀ
ਕਿ ਮੈਂ ਹੋਰ ਕਦੀ ਮੈਂ ਦੋ ਮਿੰਟ ਤੋਂ ਵੱਧ ਗੱਲ ਹੀ ਨਹੀਂ ਕਰਦਾ ਕਿਸੇ ਨਾਲ, ਭਾਵੇਂ ਕੋਈ ਵੀ ਹੈ। ਤੇ ਉਹ ਜਦੋਂ ਮੈਂ ਉੱਥੇ ਗਿਆ, ਮੇਰੇ ਕੇਸ ਦਾ ਤੇ ਮੈਨੂੰ ਮੈਨੂੰ ਵੀ ਨਹੀਂ ਸੀ ਪਤਾ। ਉਹ ਕੇਸ ਸੀ ਦੋ ਹਜ਼ਾਰ ਤੇਈ ਦਾ, ਜਿਹੜੀ ਮੇਰੇ ਘਰੇ ਫਾਰਮ ਦੇ ਕੇ ਗਏ ਸੀ।
ਹੂੰ
ਯਾਰ ਦੋ ਹਜ਼ਾਰ ਤੇਈ ਦੇ ਵਿੱਚ ਮੈਂ ਉਦੋਂ ਤੇ ਮੈਂ ਸਿੰਘ ਵੀ ਨਹੀਂ ਸਜਿਆ, ਮਤਲਬ ਮਤਲਬ ਨਵੰਬਰ ਦੇ ਵਿੱਚ ਸਜਿਆ ਸੀ, ਪਰ ਉਹ ਇੰਨਾ ਨਹੀਂ ਪਤਾ ਵੀ ਦੋ ਹਜ਼ਾਰ ਕੇਸ ਉਹ ਇਹ ਸੀ ਕਿ ਜਿਹੜੇ ਗੈਂਗਸਟਰ ਜਿਹੜੇ ਬੰਬ ਬਲਾਸਟ ਹੋਏ ਆ ਨਾ, ਜਿਹੜੇ ਗੈਂਗਸਟਰ ਆ, ਉਹਨਾਂ ਨਾਲ ਮੈਨੂੰ ਜੋੜਿਆ ਜਾ ਰਿਹਾ ਸੀ।
ਕੇਸ ਕੀ ਸੀਗਾ ਉਹ? ਹੂੰ ਜੀ
ਹੁਣ ਹੋਇਆ ਕੀ ਉੱਥੇ ਉੱਤੇ ਵੀ ਕੇਸ ਕੀ ਬਣਿਆ ਕਿ ਮੈਨੂੰ ਇੱਕ ਸਿੰਘ ਦਾ ਮੈਸੇਜ ਆਉਂਦਾ ਆ, ਠੀਕ ਹੈ, ਉਹ ਬੰਦਾ ਯੂਕੇ ਦੇ ਵਿੱਚ ਆ, ਉਹ ਬੰਦਾ ਮੈਸੇਜ ਕਰਦਾ ਮੈਨੂੰ।
ਹੂੰ
ਹੁਣ ਮੇਰੀ ਦੇਖੋ ਮੇਰੀ ਆਈਡੀ ਪਬਲਿਕ ਆ, ਮੈਨੂੰ ਕੋਈ ਵੀ ਮੈਸੇਜ ਕਰ ਸਕਦਾ, ਮੈਂ ਜਵਾਬ ਦਿੱਤਾ। ਉਹ ਬੰਦਾ ਕਹਿੰਦਾ ਆ ਕਿ ਭਾਈ ਸਾਹਿਬ ਮੇਰਾ ਜਿਹੜਾ ਬੈਕਗ੍ਰਾਉਂਡ ਨਾ ਬੜਾ ਬੁਰਾ ਰਿਹਾ ਆ, ਠੀਕ ਆ, ਕਿ ਮੇਰਾ ਮਤਲਬ ਜਿਹੜਾ ਬੈਕਗ੍ਰਾਉਂਡ ਆ ਥੋੜਾ ਕ੍ਰਿਮੀਨਲ ਰਿਹਾ ਆ, ਇੱਦਾਂ ਇੱਦਾਂ, ਤੇ ਮੈਂ ਹੁਣ ਨਾ ਥੋੜਾ ਆਪਣੀ ਲਾਈਫ ਚੇਂਜ ਕਰਨਾ ਚਾਹੁੰਦਾ ਆ ਕਿ ਇੰਡੀਆ ਤੇ ਮੈਂ ਆ ਨਹੀਂ ਸਕਦਾ ਕਿਉਂਕਿ ਮੈਂ ਭਗੌੜਾ ਆ ਕਿੱਦਾਂ ਵੀ ਇੱਦਾਂ ਉੱਦਾਂ ਹਨਾ।
ਜੀ ਜੀ
ਤੇ ਮੈਂ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਚਲੋ ਜੇ ਸਾਡੇ ਤੇ ਕਿਰਪਾ ਹੋ ਸਕਦੀ ਹੈ ਮਹਾਰਾਜ ਦੀ ਤੇ ਕੋਈ ਗੱਲ ਨਹੀਂ, ਕੋਈ ਵੱਡੀ ਗੱਲ ਨਹੀਂ, ਚਲੋ ਜੋ ਪਿੱਛੇ ਹੋ ਗਿਆ ਛੱਡ ਕੇ ਅੱਗੇ ਵਧੋ।
ਜੀ।
ਸਿਰਫ ਮੇਰੀ ਇੰਨੀ ਗੱਲਬਾਤ ਹੋਈ ਸੀ। ਹੁਣ ਉਹ ਬੰਦੇ ਦਾ ਬੈਕਗ੍ਰਾਉਂਡ ਜਾਂ ਉਹ ਬੰਦਾ ਜਿਹੜਾ ਸੀ ਨਾ, ਉਹਦੇ ਜਿਹੜੇ ਲਿੰਕ ਸੀ ਉਹ ਵੱਡੇ ਗੈਂਗਸਟਰ ਨਾਲ ਸੀ, ਠੀਕ ਆ।
ਹੂੰ
ਮੈਨੂੰ ਜਦੋਂ ਉਹ ਫਿਰ ਬੰਦਾ ਮੇਰੇ ਨਾਲ WhatsApp ਤੇ ਵੀ ਆਇਆ ਵੀ ਚਲੋ ਉਹਨੇ ਗੱਲਬਾਤ ਪੁੱਛਣੀ, ਤੇ ਮੈਂ ਬਾਬੇ ਨਾਲ ਵੀ ਗੱਲ ਦੋ ਦੋ ਤਿੰਨ ਵਾਰੀ ਗੱਲਬਾਤ ਕਰਵਾਈ ਉਹਨਾਂ ਬੰਦਿਆਂ ਦੀ। ਉਹ ਬੰਦਾ ਹੁਣ ਸਰਦਾਰ ਸੱਚ ਸਿੰਘ ਸੱਜ ਗਿਆ, ਉਹ ਬੰਦਾ ਹੁਣ ਬ੍ਰਹਮ ਕਵਚ ਦਾ ਪਾਠ ਮਤਲਬ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕਰਤਾ ਉਹਨੇ ਇੰਗਲੈਂਡ ਦੇ ਵਿੱਚ।
ਜੀ। ਜੀ।
ਚਲੋ ਉਹਨੇ ਆਪਣੀ ਲਾਈਫ ਚੇਂਜ ਕੀਤੀ। ਤੇ ਹੁਣ ਉਹਦੇ ਜਿਹੜੇ ਹੁਣ ਉਹਨਾਂ ਨੂੰ ਇਹ ਲੱਗਾ ਕਿ ਇਹ ਇਹਦੇ ਨਾਲ ਗੱਲਬਾਤ ਕਰਦਾ, ਠੀਕ ਆ।
ਹੂੰ
ਉਹਨਾਂ ਨੇ ਉੱਥੋਂ ਮੇਰਾ ਨੰਬਰ ਚੱਕਿਆ ਐਨ ਆਈ ਏ ਨੇ, ਉੱਥੋਂ ਮੇਰਾ ਸਾਰਾ ਕੁਝ ਏ ਟੂ ਜ਼ੈਡ ਰਿਕਾਰਡ, ਠੀਕ ਆ, ਮੇਰਾ ਵੀ ਇਹ ਉਹਨਾਂ ਕਿੰਨੇ ਮਿੰਟ ਤੇ ਕਿੰਨੇ ਮਿੰਟ ਗੱਲ ਹੋਈ ਆ ਕਿਦਨ, ਠੀਕ ਆ।
ਹੂੰ ਜੀ।
ਹਾਲੇ ਉਹਨਾਂ ਨੂੰ ਇਹ ਪਤਾ ਸੀ ਕਿ ਇਹਦੀ ਇਹਦੀ ਡੇਲੀ ਉਹਨਾਂ ਗੱਲ ਨਹੀਂ ਹੁੰਦੀ, ਠੀਕ ਆ, ਕਿਉਂਕਿ ਜਦੋਂ ਉਹਨੂੰ ਕੋਈ ਲੋੜ ਪੈਂਦੀ ਸੀ ਕਿ ਚੀਜ਼ ਕੋਈ ਚੀਜ਼ ਪੁੱਛਣਾ ਆ ਉਦੋਂ ਹੀ ਕਾਲ ਕਰਦਾ ਸੀ ਉਹ, ਠੀਕ ਆ। ਤੇ ਉਹ ਜਦੋਂ ਫਿਰ ਮੈਂ ਇਹ ਉਹਨਾਂ ਲੱਗਾ ਤੇ ਉਹ ਆ ਗਏ ਵੀ ਹਾਂ ਵੀ ਇਹ ਸ਼ਾਇਦ ਇਹਨਾਂ ਉਹਦਾ ਕੋਈ ਗੱਲਬਾਤ ਹੁੰਦੀ ਆ ਕੋਈ।
ਨਿਕਲਿਆ ਕੀ ਇਨਵੈਸਟੀਗੇਸ਼ਨ ਚ?
ਨਿਕਲਿਆ ਕੁਝ ਵੀ ਨਹੀਂ, ਸਿਰਫ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ, ਉਹਨਾਂ ਨੂੰ ਸ਼ੱਕ ਸੀ ਕਿ ਇਹਦੇ ਕੋਲ ਇਲੀਗਲ ਵੈਪਨ ਆ, ਠੀਕ ਆ। ਇਹਦੇ ਮਤਲਬ ਜਿਹੜੇ ਨਾਮੀ ਗ੍ਰਾਮੀ ਗੈਂਗਸਟਰ ਜਿਨ੍ਹਾਂ ਨੇ ਬੰਬ ਬਲਾਸਟ ਕੀਤੇ ਆ ਪੰਜਾਬ ਦੇ ਵਿੱਚ, ਉਹਨਾਂ ਨਾਲ ਇਹਦੇ ਲਿੰਕ ਆ, ਠੀਕ ਆ।
ਜੀ।
ਫਿਰ ਜਦ ਜਦੋਂ ਉਹਨਾਂ ਨੇ ਵੈਰੀਫਿਕੇਸ਼ਨ ਕੀਤੀ, ਮੈਨੂੰ ਬੁਲਾਇਆ ਉਹਨੇ, ਠੀਕ ਆ, ਮੈਂ ਉੱਥੇ ਗਿਆ, ਮੈਂ ਹਰ ਇੱਕ ਚੀਜ਼ ਸੱਚ ਦੱਸੀ। ਉਹਨਾਂ ਨੂੰ ਹਰ ਇੱਕ ਚੀਜ਼ ਪਤਾ ਹੁੰਦੀ ਆ, ਉਹ ਸਿਰਫ ਮੇਰੇ ਮੂੰਹੋਂ ਸੁਣਨਾ ਚਾਹੁੰਦੇ ਹੁੰਦੇ ਆ ਕਿ ਇਹ ਬੰਦਾ ਕਿਤੇ ਗੋਲ ਮਤਲਬ ਜਿਹੜੀ ਗੱਲਬਾਤ ਨੂੰ ਗੋਲਮੋਲ ਤਾਂ ਨਹੀਂ ਕਰ ਰਿਹਾ। ਫਿਰ ਉਹਨਾਂ ਨੇ ਐਂਡ ਤੇ ਮੈਨੂੰ ਕਿਹਾ ਕਿ ਨਹੀਂ ਯਾਰ, ਜੋ ਜੋ ਅਸੀਂ ਮਤਲਬ ਸਾਨੂੰ ਪਤਾ ਸੀ ਤੂੰ ਉੱਦਾਂ ਉੱਦਾਂ ਹੀ ਗੱਲ ਦੱਸੀ ਹੈ, ਕੋਈ ਏਡੀ ਗੱਲ ਨਹੀਂ।
ਅੱਛਾ, ਫਿਰ ਇਸ ਮਸਲੇ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਵੀ ਆਏ, ਉਹਨਾਂ ਨੇ ਇਹ ਗੱਲ ਆਖਿਆ ਕਿ ਆਪਣਾ ਸਪਸ਼ਟੀਕਰਨ ਰੱਖੋ, ਤੁਸੀਂ ਭਰਾ ਕਹਿ ਕੇ ਸਟੋਰੀ ਪਾਈ ਸੀਗੀ। ਫਿਰ ਉਹ ਉਸ ਮਸਲੇ ਦਾ ਕੀ ਬਣਿਆ, ਕੀ ਗੱਲਬਾਤ ਹੋਈ ਸੀਗੀ?
ਉਹ ਤੇ ਮਸਲਾ ਹੱਲ ਹੋ ਗਿਆ ਜੀ, ਉਹ ਮੈਂ ਦੱਸਦਾ ਕੀ ਹੋਇਆ, ਪਰ ਲੋਕਾਂ ਨੇ ਨਾ ਉਹਦਾ ਵੀ ਬੜਾ ਮੁੱਦਾ ਬਣਾ ਲਿਆ, ਠੀਕ ਆ।
ਜੀ।
ਉਹ ਹੋਇਆ ਕੀ ਵੀ ਚਲੋ ਮਿਸਅੰਡਰਸਟੈਂਡਿੰਗ ਹੋ ਜਾਂਦੀਆਂ, ਠੀਕ ਹੈ, ਤੁਹਾਡੇ 'ਚ ਮੇਰੇ 'ਚ ਵੀ ਹੋ ਸਕਦੀ ਆ।
ਜੀ।
ਵਧੀਆ ਗੱਲ ਆ ਕਿ ਉਹ ਆਪਾਂ ਬੈਠ ਕੇ ਕਲੀਅਰ ਕਰ ਲਈਏ, ਉਹਨੂੰ ਆਪਾਂ ਸੋਸ਼ਲ ਮੀਡੀਆ ਤੇ ਬਹੁਤਾ ਖਲਾਰਾ ਨਾ ਪਾਈਏ, ਠੀਕ ਆ। ਭਾਈ ਸਾਹਿਬ ਨੇ ਜਦੋਂ ਇਹ ਗੱਲ ਪਹੁੰਚਦੀ ਆ ਭਾਈ ਸਾਹਿਬ ਕੋਲ, ਉਹ ਇੱਕ ਸਟੋਰੀ ਪਾਉਂਦੇ ਨੇ ਕਿ ਤੁਸੀਂ ਇੱਕ ਸਪਸ਼ਟੀਕਰਨ ਦੇ ਦਿਓ, ਠੀਕ ਆ, ਵੀ ਆ ਜੋ ਜੋ ਮਸਲਾ ਤੁਹਾਡਾ ਚੱਲ ਰਿਹਾ, ਬਸ ਗੱਲ ਮੁੱਕ ਗਈ ਇੱਥੇ। ਲੋਕਾਂ ਨੇ ਨਾ ਮੈਨੂੰ ਮੈਂਸ਼ਨ ਕਰਨਾ ਸ਼ੁਰੂ ਕਰਤਾ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਭਾਈ ਗੁਰਪ੍ਰੀਤ ਸਿੰਘ khalsa ਨੂੰ ਆਹ ਕਹਿਤਾ, ਉਹ ਕਹਿਤਾ, ਇਹ ਕਹਿਤਾ। ਯਾਰ ਮੈਂ ਲੋਕਾਂ ਨੂੰ ਕਿਹਾ, ਉਹ ਮੈਂ ਕਿਹਾ ਯਾਰ ਐਡੀ ਗੱਲ ਥੋੜੀ ਹੋਈ ਸਾਡੀ। ਮੈਂ ਕਿਹਾ ਵੀ ਉਹ ਸਾਡਾ ਵੱਡਾ ਭਰਾ ਆ, ਠੀਕ ਆ, ਮੇਰਾ ਗੁਰ ਭਾਈ ਆ, ਆਪਾਂ ਇੱਕੋ ਪਿਓ ਦੇ ਪੁੱਤ ਆ, ਠੀਕ ਆ।
ਜੀ,
ਜੇ ਉਹਨੂੰ ਮੇਰੇ ਤੋਂ ਕੋਈ ਮਤਲਬ ਗੱਲ ਪੁੱਛਣੀ ਹੈ ਤਾਂ ਉਹਨੂੰ ਹੱਕ ਆ, ਉਹ ਪੁੱਛ ਸਕਦਾ ਕਿ ਗੁਰਪ੍ਰੀਤ ਸਿੰਘ ਇੱਥੇ ਮੈਨੂੰ ਦੱਸ ਇੱਥੇ ਕੀ ਆ, ਠੀਕ ਹੈ ਨਾ। ਤੇ ਕੱਲ ਨੂੰ ਜੇ ਮੰਨ ਲਓ ਮੈਨੂੰ ਕੋਈ ਡਾਊਟ ਹੋਊਗਾ, ਮੈਂ ਵੀ ਪੁੱਛ ਸਕਦਾ ਕਿ ਭਾਈ ਸਾਹਿਬ ਦੱਸੋ, ਹਨਾ। ਇੰਨੀ ਗੱਲ ਹੋਈ ਤੇ ਲੋਕ ਨਾ ਲੈ ਭਾਈ ਅੰਮ੍ਰਿਤਪਾਲ ਸਿੰਘ khalsa ਹੁਣ ਇਦਾਂ ਕਰ ਦੂ ਤੇਰੇ ਨਾਲ, ਉਹ ਕਰ ਦੂ, ਉਹ ਕਰ ਦੂ, ਠੀਕ ਆ। ਮੈਂ ਚੱਕ ਕੇ ਨਾ ਮੈਂ ਨਾ ਭਾਈ ਸਾਹਿਬ ਨੂੰ ਬੜੇ ਮੈਸੇਜ ਕੀਤੇ। ਭਾਈ ਸਾਹਿਬ ਨਾ ਕਿਤੇ ਬਿਜ਼ੀ ਸੀ, ਉਹ ਸ਼ਾਇਦ ਨਾ ਉਹ ਦਰਬਾਰ ਸਾਹਿਬ ਕਿਤੇ ਸੇਵਾ ਕਰਨ ਦੇ। ਮੈਂ ਫੋਨ ਬੜੇ ਕੀਤੇ ਕਿ ਭਾਈ ਸਾਹਿਬ ਆਪਾਂ ਮਿਲਦੇ ਹਾਂ, ਆਪਾਂ ਮਿਲ ਕੇ ਨਾ ਇਸ ਚੀਜ਼ ਦਾ ਛੇਤੀ ਛੇਤੀ ਨਿਬੇੜਾ ਕਰਦੇ ਹਾਂ। ਕਿ ਮੈਂ ਭਾਈ ਸਾਹਿਬ ਨੂੰ ਇਹ ਮੈਸੇਜ ਕੀਤੇ ਕਿ ਭਾਈ ਸਾਹਿਬ ਇੱਕ ਮੁੱਦਾ ਤੇ ਦੂਜਾ ਚੱਲ ਰਿਹਾ, ਲੋਕਾਂ ਨੇ ਇੱਕ ਹੋਰ ਬਣਾ ਲਿਆ ਕਿ ਹਰੇ ਆਪਸ ਵਿੱਚ ਪਤਾ ਨਹੀਂ ਆ ਸਾਡੀ ਕਿੱਡੀ ਕੁ ਦੁਸ਼ਮਣੀ ਪੈ ਗਈ ਆ, ਕਿ ਲੋਕਾਂ ਨੇ ਲੋਕੀ ਪੰਪ ਦੇਣ ਡੇ ਨੇ ਵੀ ਸਾਡੇ ਵਿੱਚ ਜੰਗਬੰਦੀ ਪੂਰੀ ਸ਼ੁਰੂ ਸ਼ੁਰੂ ਹੋ ਗਈ ਆ, ਕਿ ਸਾਡੇ ਜੰਗ ਸ਼ੁਰੂ ਕਰਾਤੀ ਭਰਾਵਾਂ ਦੇ ਵਿੱਚ, ਠੀਕ ਆ। ਤੇ ਮੈਨੂੰ ਨਾ ਮੈਸੇਜ ਆਉਂਦਾ ਆ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਦਾ, ਕਹਿੰਦੇ ਮੈਂ ਥੋੜਾ ਜਿਹਾ ਬਸ ਗੱਡੀ 'ਚ ਬਹਿਣ ਲੱਗਾ, ਮੈਂ ਤੈਨੂੰ ਕਾਲ ਕਰਦਾ। ਮੈਨੂੰ ਭਾਈ ਸਾਹਿਬ ਦੀ ਕਾਲ ਆਉਂਦੀ ਆ, ਮੈਨੂੰ ਕਾਲ ਆਉਂਦੀ ਆ ਤੇ ਉਹ ਕਹਿੰਦੇ ਆ ਕਿ ਦੇਖ ਠੀਕ ਆ, ਉਹ ਮੈਂ ਇਸ ਕਰਕੇ ਪਾਇਆ ਕਿ ਮੈਨੂੰ ਲੋਕ ਪੁੱਛ ਰਹੇ ਸੀ ਕਿ ਮੈਨੂੰ ਪਤਾ ਲੋਕ ਕੀ ਕਹਿੰਦੇ ਸੀ। ਲੋਕ ਕਹਿੰਦੇ ਸੀ ਕਿ ਤੁਸੀਂ ਵੀ ਸਟੋਰੀਆਂ ਪਾਓ, ਠੀਕ ਆ, Astar ਨੇ ਥੋੜਾ ਜ਼ੋਰ ਲਾਇਆ, ਬੜਾ ਜ਼ੋਰ ਲਾਇਆ, ਠੀਕ ਆ। ਬਟ ਇੱਕ ਜਿੱਥੇ ਦੇਖੋ ਜਿੱਥੇ ਸਿਫਤ ਆ ਉੱਥੇ ਸਿਫਤ ਆ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਇਹ ਬਿਆਨ ਸੀ, ਠੀਕ ਆ, ਉਹਨੂੰ ਪੁੱਛ ਵੀ ਲਿਓ, ਉਹਨਾਂ ਨੇ ਮੈਨੂੰ ਇਹ ਚੀਜ਼ ਫੋਨ ਤੇ ਕਹੀ ਆ ਕਿ ਜਿੰਨੀ ਦੇਰ ਤੱਕ ਕੋਈ ਸਰੀਰ ਮੇਰੇ ਕੋਲ ਆਪ ਆ ਕੇ ਇਹ ਚੀਜ਼ ਨਹੀਂ ਕਹਿੰਦਾ, ਕੋਈ ਬੀਬੀ ਆ ਕੇ ਕਿ ਮੇਰੇ ਨਾਲ ਭਾਈ ਗੁਰਪ੍ਰੀਤ ਸਿੰਘ khalsa ਨੇ ਗਲਤ ਕੀਤਾ, ਕਹਿੰਦਾ ਮੈਂ ਇਹ ਚੀਜ਼ ਨੂੰ ਮੰਨਦਾ ਹੀ ਨਹੀਂ ਨਾ, ਕਹਿੰਦਾ ਮੈਂ ਚੈਟਾਂ 'ਚ ਬਲੀਵ ਕਰਦਾ ਕਿ ਨਾ ਮੇਰੇ 'ਚ ਕੋਈ ਆਹ ਚੀਜ਼ ਕੁਛ ਨਹੀਂ, ਕਹਿੰਦਾ ਜਿੰਨਾ ਚਿਰ ਤੱਕ ਕੋਈ ਬੀਬੀ ਮੈਨੂੰ ਮੈਸੇਜ ਨਹੀਂ ਕਰਦੀ ਜਾਂ ਬੀਬੀ ਮੇਰੇ ਕੋਲ ਖੁਦ ਚੱਲ ਕੇ ਨਹੀਂ ਆਉਂਦੀ, ਕਹਿੰਦਾ ਫਿਰ ਮੈਂ ਤੈਨੂੰ ਸੱਦਾਂਗਾ। ਕਹਿੰਦਾ ਇਦਾਂ ਦੇ ਹੁਣ ਬੜਿਆਂ ਤੇ ਕਹਿੰਦਾ ਮੇਰਾ ਬੜਾ ਕੂੜ ਪ੍ਰਚਾਰ ਹੁੰਦਾ ਹੈ, ਠੀਕ ਆ, ਤੇ ਇਹ ਮਤਲਬ ਹਨਾ ਚਲੋ ਉਹ ਤੇ ਉਹਨੂੰ ਸਮਝ ਗਏ, ਠੀਕ ਆ, ਕਿ ਮੈਂ ਇੰਨੀ ਛੇਤੀ ਕਿਸੇ ਦੇ ਮਗਰ ਨਹੀਂ ਲੱਗਦਾ। ਬਟ ਇੱਕ ਗੱਲ ਕਹਿੰਦੀ ਹੈ ਕਿ ਜੇ ਤੂੰ ਮੁੱਦਾ ਇਹ ਚੀਜ਼ ਨੂੰ ਠੰਡਾ ਕਰਨਾ ਨਾ ਤਾਂ ਆਪਣੀ ਸਿੰਘਣੀ ਨਾਲ ਫੋਟੋ ਪਾ, ਵੀਡੀਓ ਪਾ ਕੇ ਸਪਸ਼ਟੀਕਰਨ ਦੇ ਦਿਓ। ਜਿਹੜੀ ਮੈਂ ਵੀਡੀਓ ਪਾਈ ਆ ਉਹ ਮੈਂ ਭਾਈ ਸਾਹਿਬ ਦੇ ਕਹਿਣ ਤੇ ਪਾਈ ਸੀ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ, ਠੀਕ ਹੈ ਨਾ। ਤੇ ਫਿਰ ਮੈਂ ਉਹ ਭਾਈ ਸਾਹਿਬ ਨਾਲ ਮੈਂ ਗੱਲਬਾਤ ਹੋਈ ਕਿ ਮੈਂ ਤੇ ਭਾਈ ਸਾਹਿਬ ਨੇ ਮੈਨੂੰ ਇੱਕੋ ਸੁਜੈਸ਼ਨ ਦਿੱਤੀ ਕਿ ਵੀਰੇ ਬਹੁਤੀਆਂ ਸਫਾਈਆਂ ਨਹੀਂ ਦੇਣੀਆਂ, ਤੁਸੀਂ ਵੀਡੀਓ ਪਾਤੀ ਆ, ਸਪਸ਼ਟੀਕਰਨ ਦੇਤਾ, ਚੁੱਪ। ਮਤਲਬ ਆਪਾਂ ਕਿਹਨੂੰ ਕਿਹਨੂੰ ਚੁੱਪ ਕਰਾਵਾਂਗੇ ਜਾਂ ਕਿਹਦਾ ਕਿਹਦਾ ਮੂੰਹ ਬੰਦ ਕਰਾਵਾਂਗੇ, ਐਦਾਂ ਨਹੀਂ। ਜੋ ਹੁਣ ਕਹਿੰਦਾ ਤੂੰ ਸਪਸ਼ਟੀਕਰਨ ਦੇਤਾ, ਬਸ ਗੱਲ ਮੁੱਕ ਗਈ, ਠੀਕ ਹੈ। ਤੇ ਜੇ ਲੋਕ ਕਹਿੰਦੇ ਆ ਤੂੰ ਚੋਰ ਆ ਤੇ ਕਹਦੇ ਚੋਰ ਆ, ਠੀਕ ਹੈ। ਤੇ ਮੈਂ ਉਹਨਾਂ ਨੇ ਕਿਹਾ, ਕਹਿੰਦਾ ਵੀ ਹੁਣ ਭਾਈ ਸਾਹਿਬ ਤੇ ਕਹਿੰਦਾ ਵੀ ਜਦੋਂ ਮੈਂ ਬਾਬਿਆਂ ਤੇ ਕਾਰਵਾਈ ਪਾਈ ਸੀ ਜਿਹਨੇ ਬਲਾਤਕਾਰ ਕੀਤਾ ਸੀ, ਕਹਿੰਦਾ ਮੈਂ ਉਹਦੇ ਘਰੇ ਜਾ ਕੇ ਕਾਰਵਾਈ ਪਾਈ ਤੇ ਉੱਥੇ ਮੇਰੇ ਤੇ ਇਲਜ਼ਾਮ ਲਾਤਾ ਵੀ ਦੋ ਦੋ ਕਿਲੋ ਸੋਨਾ ਚੁੱਕ ਲਿਆ ਅੰਮ੍ਰਿਤਪਾਲ ਨੇ, ਠੀਕ ਹੈ।
ਹੂੰ
ਤੇ ਮੈਨੂੰ ਤਾਂ ਪਤਾ ਵੀ ਨਹੀਂ ਸੀ, ਪਰ ਭਾਈ ਸਾਹਿਬ ਕਹਿੰਦਾ ਮੈਂ ਇਹ ਚੀਜ਼ ਕਹੀ ਕਿ ਹਾਂ ਮੈਂ ਚੁੱਕਿਆ, ਮੈਂ ਚੋਰ ਆ। ਕਹਿੰਦਾ ਜਦੋਂ ਸਾਡੇ ਤੇ ਕੋਈ ਇਲਜ਼ਾਮ ਲੱਗਦਾ ਨਾ, ਠੀਕ ਆ, ਕਹੋ ਕਿ ਹਾਂ ਮੈਂ ਇਹੀ ਕੀਤੇ ਆ, ਠੀਕ ਆ, ਮੰਨ ਜਾਓ, ਠੀਕ ਆ, ਕਿ ਹਾਂ ਵੀ ਆਪਾਂ ਇਹ ਬਹੁਤੀਆਂ ਕਿਹਨੂੰ ਸਫਾਈਆਂ ਦੇਣੀਆਂ ਜਿਹਨੂੰ ਦੇਖੋ ਹੁਣ ਮੈਂ ਇਹ ਸਿੰਘ ਮੇਰੇ ਨਾਲ ਰਹਿੰਦੇ ਆ, ਇਹਨਾਂ ਨੂੰ ਪਤਾ ਮੈਂ ਕਿੱਦਾਂ ਦਾ ਬਸ ਇੱਥੋਂ ਤੱਕ ਹੀ ਆ।
ਜੀ,
ਹੁਣ ਤੁਹਾਨੂੰ ਪਤਾ ਵੀ ਤੁਹਾਡਾ ਆਪਸ 'ਚ ਕੀ ਬੌਂਡਿੰਗ ਆ ਤੁਹਾਡੀ ਟੀਮ ਦੀ, ਠੀਕ ਆ। ਤੇ ਜੇ ਤੁਸੀਂ ਲੋਕਾਂ ਨੂੰ ਜਵਾਬ ਦਿੰਦੇ ਫਿਰੋਗੇ ਤਾਂ ਫਿਰ ਤੇ ਜਾਂ ਜਵਾਬ ਦੇ ਲਓ ਜਾਂ ਤੇ ਕੰਮ ਕਰ ਲਓ।
ਮਸਲਾ ਹੁਣ ਕਾਫੀ ਹੱਦ ਤੱਕ ਬੈਠ ਗਿਆ ਹੈ,
ਬੈਠ ਗਿਆ ਉਹ, ਠੀਕ ਆ। ਤੇ ਮੈਂ ਤੇ ਹੁਣ ਇਹ ਚੀਜ਼ ਸੋਚ ਲਈ ਆ ਕਿ ਜਿਹੜਾ ਕੋਈ ਕਹਿੰਦਾ ਤੂੰ ਚੋਰ ਆ, ਹੈਗਾ ਚੋਰ ਆ, ਜੇ ਕਿਸੇ ਕੱਟਾ ਖੁੱਲ ਗਿਆ, ਮੱਝ ਖੁੱਲ ਗਈ, ਉਹ ਵੀ ਮੈਂ ਖੋਲੀ ਤੇ ਕਹਿੰਦਾ ਮੈਂ ਹੀ ਖੋਲੀ ਆ ਜੀ। ਆਹੋ, ਹੁਣ ਇੱਥੋਂ ਤੱਕ ਕੀ ਹੈ, ਜੋ ਵੀ ਹੁਣ ਮਤਲਬ ਇਲਜ਼ਾਮ ਲਾਉਣੇ ਆ ਮੈਂ ਕਹਿੰਦਾ ਲਾ ਦਿਓ, ਅਸੀਂ ਐਕਸੈਪਟ ਕਰਨ ਨੂੰ ਤਿਆਰ ਆ। ਅਸੀਂ ਅੱਗੇ ਅੱਗੇ ਜਿਹੜਾ ਅਸੀਂ ਕਾਰਜ ਵਿੱਢੇ ਅਸੀਂ ਉਹਨਾਂ ਵੱਲ ਧਿਆਨ ਦਈਏ। ਸਾਡੇ ਕੋਲ ਇੰਨੇ ਮਸਲੇ ਹੈ ਨਹੀਂ ਆ ਕਿ ਜਾਂ ਸਾਡੇ ਕੋਲ ਇੰਨਾ ਟਾਈਮ ਹੈ ਨਹੀਂ।
ਕਿਹੜੇ ਕਿਹੜੇ ਅੱਗੇ ਹੁਣ ਕਾਰਜਾਂ ਦੀ ਤੁਸੀਂ ਕਹਿ ਰਹੇ ਹੋ, ਗੱਲ ਕਰ ਰਹੇ ਹੋ ਕਿ ਸੋਚੇ ਨੇ ਜਾਂ ਕਰਨੇ?
ਨਹੀਂ, ਦੇਖੋ ਦੇਖੋ ਮਸਲੇ ਬਹੁਤ ਜ਼ਿਆਦਾ ਨੇ, ਠੀਕ ਆ। ਮੈਂ ਇਹ ਕਹਿਣਾ ਹੁੰਦਾ ਆ ਕਿ ਚਲੋ ਮੇਰੇ ਤੇ ਬੜਾ ਜ਼ੋਰ ਲਾਇਆ ਇਹਨਾਂ ਨੇ, ਮੇਰੇ ਤੇ ਪੈਸੇ ਤੱਕ ਲਾਤੇ ਇਹਨਾਂ ਨੇ ਕਿ ਪੈਸਾ ਦੇ ਦੇ ਕੇ ਇਹਦੀ ਕੋਈ ਮਤਲਬ HOTEL ਦੀ ਫੁਟੇਜ ਲੈ ਲਈਏ।
ਪ੍ਰੂਫ ਹੈ ਤੁਹਾਡੇ ਕੋਲ ਇਸ ਚੀਜ਼ ਦੇ ਕਿ ਪੈਸੇ ਦੇ ਕੇ ਸਾਰਾ ਕੁਝ ਕਰਵਾਇਆ?
ਹਾਂ, ਤੁਹਾਨੂੰ ਦੇ ਕੇ ਜਾਵਾਂਗੇ, ਤੁਸੀਂ ਚਲਾਇਓ ਨਾਲ ਠੀਕ ਹੈ।
ਜੀ,
ਤੁਹਾਨੂੰ ਸਭ ਕੁਝ, ਤੁਹਾਨੂੰ ਉਹ ਫੋਟੋ ਵੀ ਦੇ ਕੇ ਜਾਵਾਂਗੇ ਉਹ ਜਿਹਦੇ ਉੱਤੇ ਮੇਰਾ ਮੇਰਾ ਨਾਂ ਲਿਖਿਆ HOTEL ਤੇ, ਠੀਕ ਹੈ। ਤੇ ਉਹ ਬੰਦਾ ਵੀ ਬਾਅਦ ਵਿੱਚ ਆਪਾਂ ਤਾਂ ਹੁਣ ਤੇ ਇੱਕ ਆਪਣਾ ਸਿੰਘ ਪ੍ਰਿਆਂਸ਼ੂ ਨਹੀਂ ਆਇਆ, ਉਹ ਬੰਦਾ ਵੀ ਫੜ ਲਿਆ ਸੀ HOTEL ਵਾਲਾ, ਠੀਕ ਆ। ਉਹ ਵੀ ਚਲੋ ਕਹਿੰਦਾ ਵੀ ਮੈਨੂੰ ਜਿੱਥੇ ਕਹੋਗੇ, ਪਰ ਮੇਰਾ ਫੇਸ ਹਾਈਡ ਰੱਖਿਓ, ਮੈਂ ਰਿਕਾਰਡਿੰਗ ਤੇ ਗਵਾਹੀ ਦੇਣ ਨੂੰ ਤਿਆਰ ਆ ਕਿ ਮਤਲਬ ਇਹਨਾਂ ਨੇ ਕੀ ਕੀ ਕੀਤਾ, ਵੀ ਕਿੱਦਾਂ ਕਿੱਦਾਂ ਮੈਨੂੰ ਕਿਹਾ ਕਿ ਆਹ ਕੰਮ ਕਰਨਾ।
ਅੱਛਾ,
ਠੀਕ ਹੈ। ਤੇ ਮੈਂ ਯਾਰ ਫੇਰ ਜੇ ਮੈਂ ਸਟੋਰੀਆਂ ਪਾਵਾਂਗਾ ਫੇਰ ਉਹ ਪਾਏਗਾ ਤੇ ਇਹ ਮਸਲਾ ਫਿਰ ਚੱਲੀ ਜਾਣਾ ਰੌਲਾ, ਠੀਕ ਹੈ। ਤੇ ਮੈਂ ਕਿਹਾ ਵੀ ਇੱਕੋ ਵਾਰੀ ਇਹ ਚੀਜ਼ ਦਾ ਨਿਬੇੜਾ ਕਰਕੇ ਨਾ, ਤੇ ਜੇ ਕੋਈ ਮਤਲਬ ਜਿੱਦਾਂ ਹੁਣ ਤੁਸੀਂ ਫੋਨ ਕੀਤਾ ਤਾਂ ਤੁਹਾਨੂੰ ਸਭ ਕੁਝ ਦੇ ਕੇ ਜਾਵਾਂਗੇ, ਤਾਂ ਤੁਸੀਂ ਚਲਾ ਦਿਓ, ਗੱਲ ਮੁੱਕ ਗਈ।